ਸਤਿ ਸ੍ਰੀ ਅਕਾਲ। Punjabi Radio USA ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਪ੍ਰੋਗਰਾਮ Khabar Te Nazar ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਮੈਂ ਰਾਜਕਨਵੀਰ ਸਿੰਘ ਤੇ ਮੇਰੇ ਨਾਲ ਇਸ ਟਾਈਮ ਪੰਜਾਬ ਤੋਂ ਉੱਘੇ ਪੱਤਰਕਾਰ ਜੁੜ ਚੁੱਕੇ ਨੇ ਦੀਪਕ ਸ਼ਰਮਾ ਚਨਾਰਥਲ ਜੀ। ਦੀਪਕ ਜੀ, ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੇ ਅੱਜ ਦੇ ਇਸ ਪ੍ਰੋਗਰਾਮ Khabar Te Nazar ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜੋ ਕਿ 1992 ਤੋਂ ਇੰਸ਼ੋਰੈਂਸ ਦੇ ਬਿਜ਼ਨਸ ਦੇ ਵਿੱਚ ਨੇ। ਜੇਕਰ ਤੁਸੀਂ ਵੀ ਇਹਨਾਂ ਦੇ ਕੋਲੋਂ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਸੰਪਰਕ ਕਰੋ 408 272 2500 ਦੇ ਉੱਤੇ। ਟਿਰਕੀਆਣਾ ਇਮੀਗ੍ਰੇਸ਼ਨ ਲਾ ਫਰਮ, US immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟਿਰਕੀਆਣਾ 415 909 0503 ਦੇ ਉੱਤੇ। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰੋ 408 272 5200 ਦੇ ਉੱਤੇ। ਦੀਪਕ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਆਪਾਂ ਨੂੰ ਪਤਾ ਹੈ ਵੀ ਪ੍ਰਵਾਸ ਬਹੁਤ ਹੋਇਆ ਪੰਜਾਬ ਤੋਂ। ਇਸ ਟਾਈਮ ਰਿਪੋਰਟ ਇਹ ਆ ਰਹੀ ਆ, ਖਬਰ ਇਹ ਆ ਰਹੀ ਆ ਵੀ ਅਮਰੀਕਾ ਤੇ ਕੈਨੇਡਾ ਦੀਆਂ ਜੇਲ੍ਹਾਂ ਦੇ ਵਿੱਚ 1 ਲੱਖ ਪੰਜਾਬੀ ਬੰਦ ਨੇ।
ਬਿਲਕੁਲ ਜੀ, ਜਦੋਂ ਇਸ ਖਬਰ ਤੇ ਮੇਰੀ ਨਜ਼ਰ ਪਈ ਤਾਂ ਮੈਨੂੰ ਬੜੀ ਹੈਰਾਨੀ ਵੀ ਹੋਈ ਤੇ ਇੱਕ ਤਰ੍ਹਾਂ ਨਾਲ ਇੰਜ ਵੀ ਹੋਇਆ ਕਿ ਇਹ ਗੱਲ ਗਲੇ ਨਹੀਂ ਉਤਰ ਰਹੀ ਕਿ ਐਡੀ ਵੱਡੀ ਗਿਣਤੀ 'ਚ ਜੇਲ੍ਹਾਂ 'ਚ ਬੰਦ ਹੋ ਸਕਦੇ ਬੰਦੇ, ਔਰ ਉਹ ਵੀ ਪੰਜਾਬੀ ਇਕੱਲੇ। ਇਹਦਾ ਮਤਲਬ ਜੇ ਪੰਜਾਬੀ ਬੰਦ ਨੇ ਤਾਂ ਭਾਰਤੀ ਕਿੰਨੇ ਹੋਣਗੇ ਤੇ ਹੋਰਨਾਂ ਮੁਲਕਾਂ ਦੇ ਮਿਲਾ ਕੇ ਕਿੰਨੀ ਗਿਣਤੀ ਹੋਊਗੀ? ਅਸਲ ਦੇ ਵਿੱਚ ਜੇ ਭਾਰਤੀ ਵਿਦੇਸ਼ ਮੰਤਰਾਲੇ ਦੇ ਅੰਕੜੇ ਤੁਸੀਂ ਦੇਖੋ ਤਾਂ ਉਹ ਦਮ ਭਰ ਰਹੇ ਨੇ ਕਿ ਦੁਨੀਆ ਦੇ ਵਿੱਚ 86 ਮੁਲਕਾਂ ਦੇ ਅੰਦਰ ਸਾਡੇ 10,000 ਭਾਰਤੀ ਜੇਲ੍ਹਾਂ 'ਚ ਬੰਦ। ਤੇ ਭਾਰਤ ਦੇ ਵਿਦੇਸ਼ ਮੰਤਰਾਲੇ ਦਾ ਇਹ ਕਹਿਣਾ ਹੈ ਕਿ ਜਿਹੜਾ 86 ਮੁਲਕਾਂ ਦੀਆਂ ਜੇਲ੍ਹਾਂ 'ਚ ਸਾਡੇ ਕਰੀਬ 10,000 ਭਾਰਤੀ।
ਠੀਕ ਹੈ
ਫਿਰ ਇਹ ਕੈਨੇਡਾ, ਅਮਰੀਕਾ ਤੇ ਯੂਰਪ ਦੀਆਂ ਜੇਲ੍ਹਾਂ ਦੇ ਵਿੱਚ 1 ਲੱਖ ਪੰਜਾਬੀ ਉਹ ਇਕੱਲਾ ਕਿਵੇਂ ਹੈ ਨਾ? ਅਸਲ 'ਚ ਇਹ ਅੰਕੜੇ ਦਿੱਤੇ ਜਾ ਰਹੇ ਨੇ ਅਮਰੀਕਾ ਦੇ ਕਸਟਮ ਵਿਭਾਗ ਦੇ ਹਵਾਲੇ ਨਾਲ ਜਾਂ ਸਰਹੱਦੀ ਵਿਭਾਗ ਦੇ ਹਵਾਲੇ ਨਾਲ, ਤੇ ਇਹ ਅਜੀਤ ਅਖਬਾਰ, ਰੋਜ਼ਾਨਾ ਅਜੀਤ ਅਖਬਾਰ ਨੇ ਆਪਣੇ ਪਹਿਲੇ ਪੰਨੇ ਤੇ ਖਬਰ ਪ੍ਰਕਾਸ਼ਿਤ ਕੀਤੀ ਹੈ, ਜਿਹੜੀ ਬਠਿੰਡਾ ਦੇ ਰਾਮਪੁਰਾ ਫੂਲ ਤੋਂ ਨਰਪਿੰਦਰਪਾਲ ਸਿੰਘ ਧਾਲੀਵਾਲ ਰਿਪੋਰਟਰ। ਸੋ ਜੇ ਅਜੀਤ ਵਰਗਾ ਅਦਾਰਾ ਪਹਿਲੇ ਪੰਨੇ ਤੇ ਲਾ ਰਿਹਾ, ਬਾਟਮ ਲਾ ਰਿਹਾ ਉਸ ਖਬਰ ਨੂੰ, ਤੇ ਇਹਦਾ ਮਤਲਬ ਕੁਛ ਤਾਂ ਉਹਨਾਂ ਨੇ ਤੱਥ ਸੱਚ ਚੈੱਕ ਕੀਤੇ ਹੋਣਗੇ, ਉਸੇ ਆਧਾਰ ਤੇ ਉਹਨਾਂ ਨੇ ਲਾਇਆ ਨਾ।
ਜੀ।
ਉਹ ਲਿਖਦੇ ਨੇ ਕਿ ਬਿਹਤਰ ਭਵਿੱਖ ਦੀ ਤਲਾਸ਼ 'ਚ ਗਏ 1 ਲੱਖ ਪੰਜਾਬੀ ਨੌਜਵਾਨ ਕੈਨੇਡਾ, ਅਮਰੀਕਾ ਤੇ ਯੂਰਪ ਦੀਆਂ ਜੇਲ੍ਹਾਂ 'ਚ ਬੰਦ ਨੇ।
ਉਹ ਕਹਿੰਦੇ ਵਿਦੇਸ਼ 'ਚ ਕਾਨੂੰਨੀ ਸਮੱਸਿਆ ਵਾਲੇ ਭਾਰਤੀਆਂ ਲਈ ਸਰਕਾਰੀ ਮਦਦ ਅਸਰਹੀਣ। ਉਹ ਕਹਿੰਦੇ ਕਿ ਬੇਸ਼ੱਕ ਮਤਲਬ ਕਿ ਇਹ ਗਿਣਤੀ 1 ਲੱਖ ਦੇ ਕਰੀਬ ਕਰੀਬ ਹੈਗੀ ਹੈ, ਪਰ ਦੂਤਾ ਘਰ ਕਹਿੰਦੇ ਹੁੰਦੇ ਨੇ ਕਿ ਅਸੀਂ ਹੈਗੇ ਹਾਂ ਜੀ ਕਿਸੇ ਦੀ ਸਹਾਇਤਾ ਲਈ, ਜਾਂ ਵਕੀਲ ਹੁੰਦੇ ਨੇ, ਅੱਗੇ ਸਾਰੀ ਪ੍ਰਕਿਰਿਆ ਹੁੰਦੀ ਹੈ। ਉਹ ਕਹਿੰਦੇ ਇੱਥੇ ਕਈਆਂ ਦੇ ਮਾਮਲੇ ਅਜਿਹੇ ਨੇ ਕਿ ਉਹ ਕਾਨੂੰਨੀ ਮਦਦ ਹੀ ਲੈਣ ਦੇ ਸਮਰੱਥ ਨਹੀਂ ਹੈਗੇ। ਮੰਨ ਲਓ ਦਸਤਾਵੇਜ਼ ਨਹੀਂ ਕੋਈ ਹੈਗਾ, ਜਾਂ ਮਤਲਬ ਕਿ ਉਹ ਇੰਨੀ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਗਏ ਨੇ, ਉਹਦੇ ਉੱਤੇ ਕੋਈ ਪੈਰਵੀ ਨਹੀਂ ਹੋ ਸਕਦੀ ਉਹਨਾਂ ਦੀ, ਜਾਂ ਉੱਥੇ ਗੁਨਾਹ ਅਜਿਹੇ ਕਰ ਬੈਠੇ ਨੇ, ਜਾਂ ਇਹੋ ਜਿਹੀਆਂ ਗਤੀਵਿਧੀਆਂ ਨੇ। ਸੋ ਇਹ ਕਈ ਹਵਾਲੇ ਵੀ, ਜਾਂ ਕਈਆਂ ਨਾਲ ਕਹਿੰਦੇ ਕਿ ਭਾਸ਼ਾ ਤੇ ਸੱਭਿਆਚਾਰ ਦਾ ਮਸਲਾ ਆ ਰਿਹਾ ਹੈ, ਇਹ ਕਈ ਪਹਿਲੂ ਉੱਭਰ ਰਹੇ ਨੇ ਇਹਦੇ ਵਿੱਚੋਂ ਇਸ ਰਿਪੋਰਟ 'ਚ। ਪਰ ਦੂਸਰੇ ਪਾਸੇ ਜਦੋਂ ਮੈਂ ਭਾਰਤੀ ਵਿਦੇਸ਼ ਮੰਤਰਾਲੇ ਦੇ ਹਵਾਲੇ ਨਾਲ ਦੇਖਦਾ ਹਾਂ, ਉਹਨਾਂ ਦਾ ਕਹਿਣਾ ਕਿ ਵਿਦੇਸ਼ ਮੰਤਰਾਲੇ ਅਨੁਸਾਰ ਸਾਊਦੀ ਅਰਬ, ਕੁਵੈਤ, ਸੰਯੁਕਤ ਅਰਬ ਅਮੀਰਾਤ, ਕਤਰ, ਨੇਪਾਲ, ਪਾਕਿਸਤਾਨ, ਅਮਰੀਕਾ, ਸ਼੍ਰੀਲੰਕਾ, ਸਪੇਨ, ਰੂਸ, ਇਜ਼ਰਾਈਲ, ਚੀਨ, ਬੰਗਲਾਦੇਸ਼ ਤੇ ਅਰਜਨਟੀਨਾ ਵਰਗੀਆਂ ਜੇਲ੍ਹਾਂ 'ਚ ਗੈਰ ਕਾਨੂੰਨੀ ਢੰਗ ਨਾਲ 10,000 ਬੰਦਾ। ਹੁਣ ਇਹ 10,000 ਕਹਿ ਰਹੇ ਨੇ, ਤੇ ਇੱਧਰ ਇਹ ਰਿਪੋਰਟਰ ਦੇ ਹਵਾਲੇ ਨਾਲ ਜੇ ਆਪਾਂ ਗੱਲ ਕਰੀਏ, ਉਹ ਕਹਿੰਦਾ ਅਮਰੀਕਾ ਦੇ ਕਸਟਮ ਤੇ ਸਰਹੱਦੀ ਵਿਭਾਗ ਦੇ ਅੰਕੜਿਆਂ ਮੁਤਾਬਕ ਲਗਭਗ 1 ਲੱਖ ਪੰਜਾਬੀ ਨੌਜਵਾਨ ਬੰਦ ਹੈ।
ਹੂੰ
ਹੁਣ ਇਸ ਖਬਰ ਤੋਂ ਬਾਅਦ ਭਾਰਤ ਦੇ ਵਿਦੇਸ਼ ਮੰਤਰਾਲੇ ਦੀ ਜ਼ਿੰਮੇਵਾਰੀ ਵੱਧਦੀ ਹੈ। ਕੋਈ ਇਹਦੇ ਉੱਤੇ ਗੌਰ ਕਰੇ ਕਿ ਇਹ ਜੇ ਅੰਕੜਾ ਸਹੀ ਹੈ ਤਾਂ ਇਹ ਤਾਂ ਬਹੁਤ ਫਿਕਰਮੰਦੀ ਵਾਲੀ ਗੱਲ ਹੈ। ਜੇ 1 ਲੱਖ ਪੰਜਾਬੀਆਂ ਦਾ ਅੰਕੜਾ ਹੀ ਹੈ ਤਾਂ ਸਮੁੱਚੇ ਭਾਰਤੀਆਂ ਦਾ ਅੰਕੜਾ ਤਾਂ ਕਿਤੇ ਵੱਡਾ ਹੋਣਾ ਫਿਰ ਤੇ ਇਹ ਗੌਰ ਕਰਨੀ ਬਣਦੀ ਹੈ।
ਜੀ,
ਦੂਸਰਾ ਫਿਰ ਜੇ ਆਪਾਂ ਪੰਜਾਬੀਆਂ ਦੇ ਹਵਾਲੇ ਨਾਲ ਦੇਖੀਏ ਤਾਂ ਪੰਜਾਬ ਸਰਕਾਰ ਦੀ, ਸਾਡੇ ਮੈਂਬਰ ਪਾਰਲੀਮੈਂਟਾਂ ਦੀ, ਉਹਨਾਂ ਦੀ ਜ਼ਿੰਮੇਵਾਰੀ ਵੱਧਦੀ ਹੈ ਕਿ ਉਹ ਕੋਈ ਚਿੱਠੀ ਪੱਤਰ ਰਾਹੀਂ, ਕੋਈ ਵਫਦ ਰਾਹੀਂ ਜਾ ਕੇ ਮਿਲ ਕੇ ਆਉਣ ਵਿਦੇਸ਼ ਮੰਤਰਾਲੇ ਨੂੰ ਤੇ ਨਰਿੰਦਰ ਮੋਦੀ ਹੋਰਾਂ ਨੂੰ ਬੇਨਤੀ ਕਰਨਗੇ ਵੀ ਇਹਦੇ ਤੇ ਚਾਰਜੋਈ ਕਰੋ ਜੇ ਇਸ ਇੰਨੀ ਵੱਡੀ ਗਿਣਤੀ 'ਚ ਹੈ। ਦੂਸਰੇ ਪਾਸੇ ਜੇ ਗਿਣਤੀ ਸੱਚਮੁੱਚ ਇਹੀ ਹੈ, ਦਰੁਸਤ ਹੈ, ਤਾਂ ਪੰਜਾਬ ਦੇ ਹਰ ਪਿੰਡ ਦੇ ਫਿਰ 5-4 ਬੰਦੇ ਤਾਂ ਹੋਣਗੇ,
ਹੋਣਗੇ।
ਤੇ ਫਿਰ ਤਾਂ ਉਸ ਹਵਾਲੇ ਨਾਲ ਗੱਲ ਹੋਣੀ ਚਾਹੀਦੀ ਹੈ ਕਿ ਜੇ 13,000 ਪਿੰਡ ਹੈ, ਹੈ ਨਾ, ਜੇ 10 ਬੰਦੇ ਵੀ ਲਾਓ ਤਾਂ 1,30,000 ਬਣਦਾ, ਤੇ ਇਹਦਾ ਮਤਲਬ 5-6 ਬੰਦੇ ਦੀ ਐਵਰੇਜ ਤਾਂ ਹਰੇਕ ਪਿੰਡ ਦੀ ਹੈਗੀ ਹੈ।
ਬਿਲਕੁਲ। ਹੂੰ
ਫਿਰ ਹਰ ਪਿੰਡ ਦੇ ਵਿੱਚੋਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਫੋਟੋਆਂ ਪਈਆਂ ਹੁੰਦੀਆਂ, ਤਸਵੀਰਾਂ ਪਈਆਂ ਹੁੰਦੀਆਂ, ਕੀ ਇੰਨਾ ਚੁੱਪ ਰੱਖਿਆ ਜਾ ਰਿਹਾ? ਕੀ ਅਜਿਹੇ ਗੈਰ ਕਾਨੂੰਨੀ ਕੰਮਾਂ 'ਚ ਫਸੇ ਨੇ ਜਿਹਦਾ ਜ਼ਿਕਰ ਨਹੀਂ ਕੋਈ ਪਰਿਵਾਰ ਕਰਨਾ ਚਾਹੁੰਦਾ, ਕਿਤੇ ਆ ਕੇ ਸ਼ਿਕਾਇਤ ਨਹੀਂ ਕਰਨਾ ਚਾਹੁੰਦਾ? ਪਰਿਵਾਰ ਇਕੱਠੇ ਹੋ ਗਿਆ, ਪਰ ਇਹੋ ਜਿਹੇ ਮਸਲੇ ਸਮੂਹਕ ਤੌਰ ਦੇ ਉੱਤੇ ਇਕੱਠੇ ਹੋ ਜਾਂਦੇ ਨੇ। ਸੋ ਅਜਿਹੀ ਕੋਈ ਪਹਿਲ ਕਦਮੀ, ਕੋਈ ਪ੍ਰੈਸ ਕਾਨਫਰੰਸ, ਕੋਈ ਸਰਕਾਰ ਦਰਬਾਰੇ ਪਹੁੰਚ ਅਪਰੋਚ ਮਾਪਿਆਂ ਦੀ, ਉਹ ਕਦੇ ਨਜ਼ਰ ਨਹੀਂ ਆ ਰਹੀ। ਸੋ ਇਸ ਲਈ ਇਹ ਵੱਡਾ ਗੁੰਝਲਦਾਰ ਸਵਾਲ ਹੈ ਜਿਹਦੀ ਮੈਨੂੰ ਲੱਗਦਾ ਚਰਚਾ ਕਰਨੀ ਇਸ ਲਈ ਜ਼ਰੂਰੀ ਸੀ ਕਿ ਜੇ ਇੱਕ ਜ਼ਿੰਮੇਵਾਰ ਅਖਬਾਰ ਆਪਣੇ ਪਹਿਲੇ ਪੰਨੇ ਤੇ ਲਾ ਰਹੀ ਹੈ ਤਾਂ ਇਹਦਾ ਮਤਲਬ ਉਸ ਨੇ ਕੁਛ ਨਾ ਕੁਛ ਤਾਂ ਇਹਦੀ ਘੋਖ ਪੜਤਾਲ ਕੀਤੀ ਹੋਣੀ। ਜੇ ਅੰਕੜੇ ਸਹੀ ਨੇ ਤਾਂ ਇਹ ਫਿਕਰਮੰਦੀ ਵਾਲੇ।
ਵਾਕਈ ਵਾਕਈ ਬੜੇ ਫਿਕਰਮੰਦੀ ਵਾਲੀ ਜਿਹੜੀ ਗੱਲ ਆ। ਦੇਖੋ, ਖਬਰ ਤਾਂ ਇਸ ਮੁਲਕ ਦੇ ਵਿੱਚ ਇੱਧਰ ਗਈ ਆ, ਅਸੀਂ ਵੀ ਇੱਥੇ ਖਬਰਾਂ ਦੇ ਨਾਲ ਵਾਹ ਵਾਸਤਾ ਹੁੰਦੇ ਰਹਿੰਦੇ ਆ।
ਹਾਂ,
ਇਹ ਅੰਕੜਾ ਅਜੇ ਤੱਕ ਸਾਨੂੰ ਵੀ ਕਿਸੇ ਪਾਸੇ ਦਿਖਿਆ ਨਹੀਂ ਹੈਗਾ। ਸੋ ਇਹ ਵਾਕਈ ਜਾਣਨ ਵਾਲੀ ਗੱਲ ਰਹੇਗੀ ਵੀ ਇਹ ਅੰਕੜਾ ਇਹਨਾਂ ਦੇ ਕੋਲੋਂ ਕਿੱਧਰੋਂ ਜਿਹੜਾ ਉਹ ਆਇਆ ਆ, ਸੋ ਕਿਸ ਤਰੀਕੇ ਦੇ ਨਾਲ ਹੈ। ਜੀ, ਅਗਲੀ ਦੀਪਕ ਜੀ ਆਪਾਂ ਗੱਲ ਕਰਦੇ ਹਾਂ, ਬੀਤੇ ਦਿਨਾਂ ਦੇ ਵਿੱਚ ਦੇਖੋ ਇਲੀਗਲ ਇਮੀਗ੍ਰੇਸ਼ਨ ਦੇ ਖਿਲਾਫ ਅਮਰੀਕਾ ਦੇ ਵਿੱਚ ਵੱਡੀ ਮੁਹਿੰਮ ਜਿਹੜੀ ਉਹ ਚੱਲ ਰਹੀ ਆ। ਟਰੰਪ ਪ੍ਰਸ਼ਾਸਨ ਦੇ ਕੈਂਪੇਨ ਦਾ ਇਹ ਵਾਅਦਾ ਵੀ ਸੀਗਾ। ਹੁਣ H1B ਦੇ ਵੀਜ਼ੇ ਦੇ ਮਗਰ ਵੀ ਜਿਹੜੇ ਉਹ ਜਾ ਰਹੇ ਆ। ਰੀਸੈਂਟਲੀ ਜਿਹੜੇ ਉਪ ਰਾਸ਼ਟਰਪਤੀ ਜੇਡੀ ਵੈਂਸ ਹੋਣਾ ਨੇ ਇਸ ਦੇ ਉੱਤੇ ਸਵਾਲ ਚੱਕੇ, ਉਸ ਤੋਂ ਇਲਾਵਾ ਟਰੰਪ ਸਮਰਥਕਾਂ ਦੇ ਵੀ ਇਸ ਨੂੰ ਲੈ ਕੇ ਸਵਾਲ ਰਹਿੰਦੇ ਆ। ਟਰੰਪ ਹੁਣਾਂ ਨੇ ਦੋ ਟੁੱਕ ਜਿਹੜੀ ਉਹ ਸੁਣਾ ਦਿੱਤੀ, ਹੁਣ ਇਸ ਦੇ ਉੱਤੇ ਹੁਕਮ ਜਾਰੀ ਕਰ ਦਿੱਤਾ ਵੀ ਅਮਰੀਕੀ ਕੰਪਨੀਆਂ ਚੋਂ ਭਾਰਤੀਆਂ ਨੂੰ ਬਾਹਰ ਕਰਨ ਦਾ ਜਿਹੜਾ ਉਹ ਹੁਕਮ ਟਰੰਪ ਹੁਣਾਂ ਨੇ ਦੇ ਦਿੱਤਾ ਆ। ਹੁਣ ਨਾਲ ਹੀ ਸਵਾਲ ਲੱਗਦਾ ਇਹ ਆ ਜਾਂਦਾ ਹੈ ਵੀ ਪੰਜਾਬ ਵਿੱਚ ਕੀ ਵਧਾਏਗਾ ਇਹ ਬੇਰੁਜ਼ਗਾਰੀ?
ਦੇਖੋ, ਅਮਰੀਕਾ ਫਸਟ ਦਾ ਨਾਅਰਾ ਟਰੰਪ ਨੇ ਦਿੱਤਾ ਤੇ ਠੀਕ ਹੈ, ਆਪਣੇ ਮੁਲਕ ਨੂੰ, ਆਪਣੇ ਮੁਲਕ ਦੇ ਨਾਗਰਿਕਾਂ ਨੂੰ ਪਹਿਲ ਦੇਣਾ ਹਰੇਕ ਦਾ ਫਰਜ਼ ਵੀ ਬਣਦਾ, ਆਪਾਂ ਮੰਨ ਲਈਏ ਇਸ ਗੱਲ ਦੇ ਆਧਾਰ ਤੇ ਅੱਗੇ ਗੱਲ ਵਧੀਏ। ਪਰ ਜੇ ਅਮਰੀਕਾ ਫਸਟ ਦਾ ਮਤਲਬ ਉਹ ਕਿਹਨੂੰ ਮੰਨਦੇ ਨੇ? ਬਾਈ ਬਰਥ ਜਿਹੜਾ ਅਮਰੀਕਾ ਉਹਨੂੰ ਮੰਨਦੇ ਨੇ, ਉਹ ਤਾਂ ਉਹਨੂੰ ਵੀ ਚੈਲੰਜ ਕਰ ਰਹੇ ਨੇ ਹੁਣ ਕਈ ਪਹਿਲੂਆਂ 'ਚ ਤਾਂ। ਜਿਹੜਾ ਅਮਰੀਕਾ ਦਾ ਜਨਮ ਹੈ, ਚਾਹੇ ਉਹਦੇ ਮਾਂ ਪਿਓ ਗੈਰ ਕਾਨੂੰਨੀ, ਤਾਂ ਫਿਰ ਉਹਨੂੰ ਵੀ ਰਹਿਣ ਨਹੀਂ ਦਿਆਂਗੇ। ਫਿਰ ਉਹ ਕੀ ਸਿਰਫ ਜਿਹੜੇ ਉੱਥੋਂ ਦੇ ਗੋਰੇ ਨੇ ਉਹਨਾਂ ਨੂੰ ਇਹ ਉਹ ਮੰਨਦੇ ਨੇ? ਜਿਹੜੇ ਹੋਰ ਆ ਕੇ ਉੱਥੇ ਅਮਰੀਕਨ ਸਿਟੀਜ਼ਨ ਬਣ ਗਏ ਹੁਣ ਜਾਂ ਉੱਥੋਂ ਦੇ ਵਾਸੀ ਬਣ ਗਏ ਹੁਣ, ਕਿ ਉਹਨਾਂ ਨੂੰ ਉਹ ਨਹੀਂ ਮੰਨਦੇ ਅਮਰੀਕਨ? ਕੀ ਇਸ ਕੈਟਾਗਰੀ ਦੀ ਵਰਗ ਵੰਡ ਵੀ ਉਹ ਕਰ ਰਹੇ ਨੇ? ਪਰ ਜਿਹੜਾ ਤਾਜ਼ਾ ਹੁਕਮ ਹੈ ਉਹਨਾਂ ਦਾ, ਮੈਂ ਉਸ ਹੁਕਮ ਨੂੰ ਜਦੋਂ ਗੌਰ ਕਰ ਰਿਹਾ ਸੀ, ਉਹ ਕਹਿੰਦੇ ਵੀ ਗੂਗਲ ਵਰਗੀ ਕੰਪਨੀ, ਮੈਟਾ ਵਰਗੀ ਕੰਪਨੀ, ਅਜਿਹੀਆਂ ਜਿਹੜੀਆਂ ਵੱਡੀਆਂ ਦੁਨੀਆ ਦੀਆਂ ਨਾਮੀ ਗ੍ਰਾਮੀ ਕੰਪਨੀਆਂ ਨੇ, ਉਹਨਾਂ 'ਚ ਭਾਰਤੀਆਂ ਨੂੰ ਬਾਹਰ ਕਰਨ ਦਾ ਹੁਕਮ ਦਿੱਤਾ। ਜੇ ਤਾਂ ਉਹ ਅਮਰੀਕਾ ਫਸਟ ਦੇ ਨਾਤੇ ਇਹ ਕਹਿੰਦੇ ਕਿ ਬਾਹਰਲੇ ਮੁਲਕਾਂ ਦੇ ਸਾਰਿਆਂ ਨੂੰ ਬਾਹਰ ਕੀਤਾ ਜਾਵੇ, ਫਿਰ ਤਾਂ ਹੁਕਮ ਬਾਇਸ ਨਾ ਲੱਗਦਾ।
ਹੂੰ
ਪਰ ਹੁਣ ਉਚੇਚੇ ਤੌਰ ਤੇ ਜੇ ਭਾਰਤੀਆਂ ਨੂੰ ਬਾਹਰ ਕਰਨ ਦਾ ਹੁਕਮ ਦਿੱਤਾ, ਹੁਣ ਮਿੱਤਰ ਦੀ ਜ਼ਿੰਮੇਵਾਰੀ ਬਣਦੀ ਹੈ, ਮਿੱਤਰ ਜੀ ਪੁੱਛਣ ਉਹਨੂੰ ਕਿ ਇਕੱਲਾ ਭਾਰਤੀਆਂ ਲਈ। ਦੂਸਰੀ ਗੱਲ, ਤੁਸੀਂ ਗੈਰ ਕਾਨੂੰਨੀ ਬਾਹਰਲੇ ਮੁਲਕਾਂ ਤੋਂ ਆਇਆਂ ਨੂੰ, ਉਹਦੇ ਵਿੱਚ ਭਾਰਤ ਵਾਲੇ ਵੀ ਨੇ ਸਾਡੇ, ਫਿਰ ਭਾਰਤ 'ਚ ਪੰਜਾਬ ਵਾਲੇ ਵੀ ਸਾਡੇ ਹੁੰਦੇ ਨੇ, ਤਾਂ ਤੁਸੀਂ ਉਹਨਾਂ ਨੂੰ ਬਾਹਰ ਕਰਨ ਦੀ ਗੱਲ ਕਰਦੇ ਹੋ ਤਾਂ ਉਹ ਕਿਸੇ ਹੱਦ ਤੱਕ ਸਮਝ ਵੀ ਆਵੇ, ਪਰ ਤਰੀਕਾਕਾਰ ਤੁਸੀਂ ਜਿਹੜਾ ਅਪਣਾਇਆ ਸੀ ਉਹਦਾ ਵੱਡਾ ਵਿਰੋਧ ਹੋਇਆ ਸੀ ਕਿ ਕਿਹੜਾ ਤਰੀਕਾ ਹੱਥਕੜੀਆਂ ਬੇੜੀਆਂ ਵਾਲਾ। ਪਰ ਹੁਣ ਜਿਹੜੀਆਂ ਕੰਪਨੀਆਂ ਦੀ ਟਰੰਪ ਸਾਹਿਬ ਗੱਲ ਕਰਦੇ ਨੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਇਹਨਾਂ ਕੰਪਨੀਆਂ 'ਚ ਗੈਰ ਕਾਨੂੰਨੀ ਤਰੀਕੇ ਨਾਲ ਤਾਂ ਕੋਈ ਆਇਆ ਨਹੀਂ ਹੋਊਗਾ।
ਹੂੰ ਹੂੰ
ਜੇ ਗੂਗਲ ਮੇਟਾ ਵਰਗੀਆਂ ਕੰਪਨੀਆਂ 'ਚ ਕੋਈ ਵੱਡੇ ਅਹੁਦਿਆਂ ਤੇ ਵੱਡੇ ਪੋਸਟਾਂ ਤੇ ਕੰਮ ਕਰ ਰਿਹਾ, ਇਸ ਸਮੇਂ 20-22 ਦੁਨੀਆ ਦੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਅਮਰੀਕਾ 'ਚ ਸਥਾਪਿਤ ਨੇ, ਉਹਨਾਂ 'ਚ ਭਾਰਤੀ ਹੈੱਡ ਨੇ, ਲੀਡ ਕਰਦੇ ਨੇ ਉਹਨੂੰ। ਤੇ ਇਹਦਾ ਮਤਲਬ ਉਹ ਇਹਨਾਂ ਪੋਸਟਾਂ ਤੱਕ ਜੇ ਪਹੁੰਚੇ ਨੇ ਜਾਂ ਇਹਨਾਂ ਕੰਪਨੀਆਂ ਦੇ ਵਿੱਚ ਉਹ ਕਿਸੇ ਵੱਖੋ ਵੱਖ ਅਹੁਦਿਆਂ ਤੇ ਕੰਮ ਕਰਦੇ ਨੇ ਇਹ ਜਿਹੀਆਂ ਸੈਂਕੜੇ ਕੰਪਨੀਆਂ 'ਚ, ਤਾਂ ਇਹਦਾ ਮਤਲਬ ਆਪਣੀ ਸਕਿੱਲ ਦੇ ਦਮ ਤੇ, ਆਪਣੀ ਸਟੱਡੀ ਦੇ ਦਮ ਤੇ, ਆਪਣੀ ਕਾਬਲੀਅਤ ਦੇ ਦਮ ਤੇ ਇੱਥੇ ਤੱਕ ਆਏ ਨੇ।
ਉਹਨਾਂ ਨੇ ਕਿਸੇ ਦਾ ਹੱਕ ਮਾਰ ਕੇ ਤਾਂ ਲਿਆ ਨਹੀਂ। ਫਿਰ ਤੁਸੀਂ ਇਸ ਤਰੀਕਾਕਾਰ ਨੂੰ ਕਿਵੇਂ ਲਓਗੇ? ਪਰ ਇਹ ਪਹਿਲੀ ਨਜ਼ਰ 'ਚ ਇੰਨੀ ਖਬਰ ਨਹੀਂ ਹੈ ਕਿ ਜੀ ਅਮਰੀਕਾ 'ਚ ਜਿੰਨੀਆਂ ਕੰਪਨੀਆਂ ਨੇ ਉਹਨਾਂ 'ਚੋਂ ਭਾਰਤੀਆਂ ਨੂੰ ਬਾਹਰ ਕਰੋ।
ਜੀ।
ਮੈਂ ਇਹਦਾ ਅਸਰ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਉਹਨਾਂ ਥਾਵਾਂ ਤੇ ਵੀ ਦੇਖ ਰਿਹਾ ਜਿੱਥੇ ਜਿੱਥੇ ਅਮਰੀਕਾ ਦੇ ਕੰਪਨੀਆਂ ਦੇ ਕਾਲ ਸੈਂਟਰ ਚੱਲਦੇ।
ਹਾਂਜੀ।
ਮੈਨੂੰ ਉਸ ਨਜ਼ਰ ਤੋਂ ਲੈ ਲਿਆ। ਟਰੰਪ ਹੋਰੀ ਜਦੋਂ ਇਹ ਗੱਲ ਕਰ ਰਹੇ ਸੀ ਤਾਂ ਉਹਨਾਂ ਦਾ ਇੱਕ ਕੋਡ ਮੇਰੇ ਧਿਆਨ ਚ ਆਇਆ ਜਿਹੜਾ ਮੈਂ ਨੋਟ ਕੀਤਾ। ਉਹ ਕਹਿੰਦੇ ਵੀ ਕੰਪਨੀਆਂ ਅਮਰੀਕਾ 'ਚ ਨੇ, ਹੈਨਾ, ਤੇ ਇਸ ਅਮਰੀਕਾ 'ਚ ਹੋਣ ਦੇ ਨਾਤੇ ਸਾਡੀ ਆਜ਼ਾਦੀ ਦਾ ਫਾਇਦਾ ਚੁੱਕ ਰਹੀਆਂ ਨੇ। ਉਹ ਕਹਿੰਦੇ ਫੈਕਟਰੀਆਂ ਇਹ ਲਾਉਂਦੇ ਨੇ ਜਾ ਕੇ ਚੀਨ 'ਚ, ਹੈ, ਤੇ ਕਰਮਚਾਰੀ ਰੱਖਦੇ ਨੇ ਭਾਰਤ ਦੇ, ਤੇ ਜੀ ਮੁਨਾਫਾ ਕਮਾਉਂਦੇ ਨੇ ਆਇਰਲੈਂਡ 'ਚ।
ਹੂੰ ਹੂੰ
ਕਰਮਚਾਰੀ ਭਾਰਤ ਤੋਂ ਲੈਂਦੇ ਨੇ, ਫੈਕਟਰੀਆਂ ਚੀਨ 'ਚ ਲਾਉਂਦੇ ਨੇ ਤੇ ਮੁਨਾਫਾ ਜਾ ਕੇ ਆਇਰਲੈਂਡ 'ਚ ਕਮਾਉਂਦੇ ਨੇ। ਹੁਣ ਇਹਦਾ ਅਰਥ ਕੀ ਹੈ ਕਿ ਜੇ ਕਿਸੇ ਕੰਪਨੀ ਦਾ ਹੈੱਡ ਆਫਿਸ ਅਮਰੀਕਾ 'ਚ ਆ ਤਾਂ ਉਹਦੀ ਪ੍ਰੋਡਕਸ਼ਨ ਚੀਨ 'ਚ ਹੋ ਰਹੀ ਆ ਤੇ ਉਹਨੇ ਆਪਣੇ ਕਾਲ ਸੈਂਟਰ ਮਸਲਿਆਂ ਨੂੰ ਸੁਲਝਾਉਣ ਲਈ ਸਾਰਾ ਕੁਝ ਲਈ ਪੰਜਾਬ 'ਚ, ਭਾਰਤ 'ਚ ਕਿਤੇ ਡੀਲ ਕੀਤੀ ਆ, ਉੱਥੇ ਖੁੱਲੇ ਨੇ, ਤਾਂ ਇਹਦਾ ਮਤਲਬ ਇਹ ਅਸਰ ਉੱਥੇ ਤੱਕ ਜਾਊਗਾ। ਫਿਰ ਇਹਨਾਂ ਦਾ ਇਹ ਕਹਿਣਾ, ਇਹ ਉਹਨਾਂ ਕੰਪਨੀਆਂ ਨੂੰ ਇਹ ਧਮਕੀ ਦੇ ਰਹੇ ਨੇ ਕਿ ਜਾਂ ਤਾਂ ਅਮਰੀਕਾ ਤੋਂ ਬੋਰੀ ਬਿਸਤਰਾ ਬੰਨ੍ਹ ਲਓ, ਜਾਂ ਫਿਰ ਮਤਲਬ ਕਿ ਜੇ ਇੱਥੇ ਰਹਿ ਕੇ ਕੰਮ ਕਰਨਾ ਫਿਰ ਉਹ ਉੱਥੋਂ ਭਾਰਤੀਆਂ ਨੂੰ ਕੱਢੋ। ਇਹਦਾ ਮਤਲਬ ਹੀ ਪੰਜਾਬ ਦੇ ਮੋਹਾਲੀ, ਚੰਡੀਗੜ੍ਹ ਦੇ ਵਿੱਚ ਹੀ ਸੈਂਕੜੇ ਅਮਰੀਕਨ ਕੰਪਨੀਆਂ ਦੇ ਕਾਲ ਸੈਂਟਰ ਨੇ ਜਿਹੜੇ ਜੈਨੂਅਨ ਤਰੀਕੇ ਨਾਲ ਚੱਲਦੇ ਨੇ, ਕੋਈ ਠੱਗੀ ਠੋਰੀ ਵਾਲੇ ਤਰੀਕੇ ਨਾਲ ਨਹੀਂ ਚੱਲਦੇ, ਵੈਲਿਡ ਰਜਿਸਟਰਡ ਕੰਪਨੀਆਂ ਦੇ ਥਰੂ ਚੱਲਦੇ ਨੇ।
ਹੂੰ
ਤੇ ਇਹੋ ਜਿਹੇ ਬੰਗਲੁਰੂ ਦੇ ਵਿੱਚ, ਅਹਿਮਦਾਬਾਦ ਦੇ ਵਿੱਚ, ਦਿੱਲੀ ਦੇ ਵਿੱਚ, ਮੁੰਬਈ ਦੇ ਵਿੱਚ ਪਤਾ ਨਹੀਂ ਕਿੰਨੇ ਨੇ। ਤੇ ਇੱਥੇ ਤੁਸੀਂ ਆ ਕੇ ਦੇਖੋ, ਸਵੇਰੇ 5 ਵਜੇ 6 ਵਜੇ ਗੱਡੀਆਂ ਘਰਾਂ ਨੂੰ ਬੱਚਿਆਂ ਨੂੰ ਛੱਡਣ ਆ ਰਹੀਆਂ ਹੁੰਦੀਆਂ, ਦੂਸਰੀਆਂ ਗੱਡੀਆਂ ਲੈ ਕੇ ਜਾ ਰਹੀਆਂ ਹੁੰਦੀਆਂ, ਦਿਨ ਤੇ ਰਾਤ 24 ਘੰਟੇ ਕਾਲ ਸੈਂਟਰ ਚੱਲਦੇ ਨੇ ਤੇ ਲੱਖਾਂ ਦੀ ਤਾਦਾਦ 'ਚ ਜਵਾਕ ਕੰਮ ਕਰਦੇ।
ਜੀ।
ਤੇ ਕੀ ਇਹ ਪੰਜਾਬ 'ਚ ਇਹਨਾਂ ਨੂੰ ਸੜਕਾਂ ਤੇ ਲਿਆਉਣ ਦੀ ਕਵਾਇਦ ਹੈ? ਕੀ ਇਹਨਾਂ ਨੂੰ ਕਢਾਉਣਾ ਚਾਹੁੰਦੇ ਨੇ ਟਰੰਪ ਹੋਰੀ? ਕੀ ਇਹ ਪੋਸਟਾਂ ਉਹ ਅਮਰੀਕਾ 'ਚ ਕ੍ਰੀਏਟ ਕਰਨਾ ਚਾਹੁੰਦੇ ਨੇ ਕਿ ਉੱਥੇ ਫਿਰ ਕੰਪਨੀਆਂ ਆਪਣਾ ਆਰਥਿਕ ਬੋਝ ਤਾਂ ਕੰਪਨੀਆਂ ਦਾ ਵਧੂਗਾ? ਹੋ ਸਕਦਾ ਜਿੱਡੀਆਂ ਵੱਡੀਆਂ ਕੰਪਨੀਆਂ ਨੇ ਉਹ ਸਹਿ ਵੀ ਲੈਣਗੀਆਂ, ਪਰ ਜਿਹੜੇ ਪਰਿਵਾਰ ਦੇ ਚੁੱਲ੍ਹੇ ਦੇ ਉੱਤੇ 20,000 25,000 ਮਹੀਨੇ ਦਾ ਆਉਂਦਾ ਹੈ ਤੇ ਉਹਦੇ ਨਾਲ ਹੀ ਉਹਦਾ ਚੁੱਲ੍ਹਾ ਮੱਘਦਾ, ਤੁਸੀਂ ਉਹਨਾਂ ਦੇ ਰੁਜ਼ਗਾਰ, ਨਵੇਂ ਬੱਚਿਆਂ ਦੇ ਜਿਹੜੀ ਨਵੀਂ ਪਨੀਰੀ ਬੜੇ ਸ਼ੌਂਕ ਨਾਲ ਚਾਰ ਅੱਖਰ ਅੰਗਰੇਜ਼ੀ ਦੇ ਸਿੱਖ ਕੇ ਇੱਧਰ ਨੂੰ ਆਈ ਹੈ, +2 ਗ੍ਰੈਜੂਏਸ਼ਨ ਵਾਲੇ ਬੱਚੇ, ਤੁਸੀਂ ਉਹਨਾਂ ਦਾ ਰੁਜ਼ਗਾਰ ਖੋਹਣ ਵਾਲੀ ਕਵਾਇਦ ਚੋਂ। ਸੋ ਇਹ ਤਰੀਕਾਕਾਰ ਜ਼ਿੰਮੇਵਾਰੀ ਬਣਦੀ ਆ ਭਾਰਤ ਸਰਕਾਰ ਦੀ। Modi ji, my best friend, Trump is my best friend, ਅਬ ਕੀ ਬਾਰ ਟਰੰਪ ਸਰਕਾਰੇ ਨਾਰੇ ਦੇ ਨਾਲੇ ਇਹਨਾਂ ਮੁੱਦਿਆਂ ਤੇ ਕਦੇ ਬੋਲਣਗੇ ਕਿ ਨਹੀਂ ਬੋਲਣਗੇ? ਉਹ ਤਾਂ ਅਜੇ ਤੱਕ ਉਹਦੇ ਪਰ ਨਹੀਂ ਬੋਲੇ। ਉਹ ਰਾਹੁਲ ਗਾਂਧੀ ਪੁੱਛੀ ਜਾਂਦਾ, ਕਹਿੰਦਾ 25 ਵਾਰ ਕਹਿਤਾ ਟਰੰਪ ਨੇ ਕਿ ਮੈਂ ਪਰਮਾਣੂ ਜੰਗ ਰਕਾਈ ਆ ਤੁਹਾਡੀ, ਕਹਿੰਦਾ ਤੁਸੀਂ ਇੱਕ ਵਾਰ ਤਾਂ ਬੋਲ ਦੋ। 5 ਦਿਨ ਹੋ ਗਏ ਮਾਨਸੂਨ ਸੈਸ਼ਨ ਚੱਲੇ ਨੂੰ, 1 ਮਿੰਟ ਦਾ ਕੰਮ ਨਹੀਂ ਹੋਇਆ। ਉਹ ਕਹਿੰਦੇ ਪਹਿਲਾਂ ਪਹਿਲਗਾਮ ਹਮਲੇ ਦੇ ਉੱਤੇ, ਮਿਸ਼ਨ ਸੰਦੂਰ ਤੇ ਆ ਜਾਓ, ਬਿਹਾਰ ਵਾਲੀ ਚੋਣਾਂ ਤੇ ਆ ਜਾਓ, ਤੋ ਕਿੱਥੇ ਜਨਾਬ ਲੱਭਣ ਤਾਂ ਤਾਂ ਹੁਣ। ਸੋ ਇਸ ਲਈ ਇਹ ਬਹੁਤ ਵੱਡਾ ਸਵਾਲ ਖੜਾ ਕਿ ਜੇ ਟਰੰਪ ਦੇ ਇਹਨਾਂ ਬੋਲਾਂ ਦਾ ਅਸਰ ਅਮਰੀਕਾ ਤੋਂ ਲੈ ਕੇ ਭਾਰਤ ਤੱਕ, ਪੰਜਾਬ ਤੱਕ ਪੈਂਦਾ, ਫਿਰ ਕੇਂਦਰ ਸਰਕਾਰ, ਵਿਦੇਸ਼ ਮੰਤਰਾਲਾ, ਪ੍ਰਧਾਨ ਮੰਤਰੀ ਕੋਈ ਜ਼ਿੰਮੇਵਾਰੀ ਨਿਭਾਉਣਗੇ ਆਪਣੀ?
ਹੂੰ ਜੀ।
ਮੋਦੀ ਹੁਣਾਂ ਦੇ ਉੱਤੇ ਵੀ ਗੱਲ ਕਰਾਂਗੇ ਪ੍ਰੋਗਰਾਮ ਦੇ ਵਿੱਚ ਅੱਗੇ ਜਿਹੜਾ ਉਹ ਜਾ ਕੇ ਕਿੱਥੇ ਰਹਿੰਦੇ ਨੇ ਤੇ ਕਿੱਥੇ ਉਹ ਨਹੀਂ। ਹਾਲ ਦੀ ਘੜੀ ਗੁਆਂਢੀ ਸੂਬੇ ਵੱਲ ਨੂੰ ਹੋ ਚੱਲਦੇ ਆ। ਮੰਡੀ ਤੋਂ ਹੀ ਕੰਗਨਾ ਜਿਹੜੀ ਜਿਹਨੇ ਇੱਕ ਵਾਰੀ ਆਪਾਂ ਪਤਾ ਵੀ ਏਅਰਪੋਰਟ ਤੇ ਚਪੇੜ ਵੀ ਖਾ ਲਈ ਇੱਕ ਪੰਜਾਬਣ ਦੇ ਕੋਲੋਂ, ਪੰਜਾਬੀ ਮਾਵਾਂ ਬਾਰੇ ਪੁੱਠਾ ਸਿੱਧਾ ਬੋਲਣ ਦੇ ਕਰਕੇ। ਇਹ ਲਿਹਾਜ਼ਾਂ ਫੇਰ ਟੱਪ ਜਾਂਦੀ ਆ। ਇਹਨੂੰ ਲੱਗਦਾ ਵੀ ਧੇਲੀ ਦੀ ਵੀ ਅਕਲ ਨਹੀਂ ਆ, ਲੋਕਾਂ ਨੇ ਇਸ ਨੂੰ ਨੁਮਾਇੰਦਾ ਜਿਹੜਾ ਉਹ ਬਣਾ ਕੇ ਉੱਥੇ ਘੱਲਿਆ ਹੋਇਆ ਆ। ਇਹ ਹੁਣ ਕਹਿੰਦੀ ਆ ਵੀ ਕੰਗਨਾ ਨੇ ਪੰਜਾਬ ਨੂੰ ਨਸ਼ੇ ਦੀ ਮੰਡੀ ਜਿਹੜਾ ਉਹ ਦੱਸਿਆ, ਜਦ ਕਿ ਖਬਰਾਂ ਤਾਂ ਇਹ ਕਹਿੰਦੀਆਂ ਵੀ ਗੁਜਰਾਤ ਤੋਂ ਸਭ ਤੋਂ ਵੱਧ ਨਸ਼ਾ ਆਉਂਦਾ।
ਅਸਲ 'ਚ ਰਾਜਕਰਨਵੀਰ ਜੀ, ਕੰਗਣਾ ਤੇ ਕਲੇਸ਼ ਦੀ ਰਾਸ਼ੀ ਇੱਕੋ ਤੇ ਕੰਗਣਾ ਦਾ ਦੂਜਾ ਨਾਂ ਕਲੇਸ਼ ਸੀ। ਇਹਨੇ ਕਲੇਸ਼ ਪਾ ਕੇ ਹੀ ਰੱਖਣਾ ਹੁੰਦਾ ਕੋਈ ਨਾ, ਹੈ ਨਾ? ਤੇ ਜਿਹਦਾ ਕੰਮ ਇਹੀ ਹੋਵੇ ਫਿਰ ਉਹਦਾ ਹੱਲ ਇਹੀ ਹੁੰਦਾ। ਉਹ ਆਪਾਂ ਪਿਛਲੇ ਮਸਲਿਆਂ 'ਚ ਜੇ ਇਹਦੇ ਨਾ ਜਾਈਏ, ਜੋ ਇਹਨੇ ਮਤਲਬ ਕਿਸਾਨ ਅੰਦੋਲਨ ਦੌਰਾਨ ਜਾਂ ਉਹ ਤੋਂ ਬਾਅਦ ਜੋ ਕੁਛ ਬੋਲਦੀ ਰਹੀ ਸਮੇਂ-ਸਮੇਂ, ਉਹਦੇ ਕਰਕੇ ਇਸਨੇ ਮਾਫੀਆਂ ਵੀ ਕਦੇ ਮੰਗੀਆਂ, ਕਦੇ ਥੱਪੜ ਵੀ ਖਾਧਾ, ਆਪਾਂ ਉਹ ਸਾਰੇ ਵਰਤਾਰੇ 'ਚ ਨਹੀਂ ਜਾਂਦੇ। ਬੀਬੀ ਮੈਂਬਰ ਪਾਰਲੀਮੈਂਟ ਬਣ ਗਈ, ਐਮਪੀ ਬਣਨ ਤੋਂ ਬਾਅਦ ਹੁਣ ਇਹ ਕਹਿੰਦੀ ਮੈਂ ਇਸ ਗੱਲੋਂ ਦੁਖੀ ਹਾਂ, ਮੈਨੂੰ ਨਹੀਂ ਪਤਾ ਸੀ ਕਿ ਇੰਨੇ ਇੰਨੇ ਘੰਟੇ ਬੈਠਣਾ ਪੈਂਦਾ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਕੰਮਾਂ ਲਈ ਲੋਕ ਆਉਂਦੇ ਨੇ, ਹੈਨਾ। ਕੋਈ ਕਹਿੰਦੀ ਮੇਰੇ ਕੋਲ ਮੈਸ ਲਈ ਆਪਣੀ ਆ ਜਾਂਦਾ ਜੀ ਕਿ ਮੇਰਾ ਲੋਨ ਕਰਾ ਦਿਓ ਜੀ, ਕੋਈ ਕਿਸੇ ਗਊ ਲਈ ਆ ਜਾਂਦਾ ਜੀ ਗਵਾਚ ਗਈ ਜੀ, ਕੋਈ ਆਪਣੇ ਜਵਾਕ ਦੀ ਚਿੱਠੀ ਲੈ ਕੇ ਆ ਜਾਂਦਾ ਜੀ। ਕਹਿੰਦੀ ਇੱਕ ਬੰਦਾ ਮੇਰੇ ਕੋਲ ਆ ਗਿਆ ਕਿ ਜੀ ਆਹ ਹਿਮਾਚਲ ਦੇ ਸੀਐਮ ਸਾਹਿਬ ਨੂੰ ਕਹਿ ਦਿਓ ਜੀ ਮੇਰਾ ਜੈਨੂਅਨ ਕੰਮ ਹੈ ਜੀ, ਉਹਨਾਂ ਦੇ ਦਫ਼ਤਰ 'ਚ ਰੁਕਿਆ ਹੋਇਆ ਜੀ, ਹੋ ਜਾਵੇ। ਕਹਿੰਦੀ ਮੈਂ ਕਿਹਾ ਮੈਂ ਨਹੀਂ ਕਹਿ ਸਕਦੀ ਉਹਨੂੰ, ਮੈਂ ਤਾਂ ਖੱਟੜ ਅੰਕਲ ਨੂੰ ਕਹਿ ਸਕਦੀ ਹਾਂ। ਮਤਲਬ ਆਹ ਤਾਂ ਇਹਦਾ ਹਾਲ ਹੈ, ਤੂੰ ਮੈਂਬਰ ਪਾਰਲੀਮੈਂਟ ਹੈ, ਚਿੱਠੀ ਲਿਖ, ਫੋਨ ਕਰ, ਗੱਲ ਕਰ, ਤੇ ਪਰ ਜੇ ਸਮਝ ਹੋਵੇ। ਇਸ ਲਈ ਇਹ ਤੋਂ ਹਿਮਾਚਲ ਵਾਲੇ, ਪੰਜਾਬ ਵਾਲੇ, ਆਮ ਲੋਕ, ਰਾਜਨੀਤਿਕ ਲੋਕ, ਦੂਜੇ ਦਲਾਂ ਦੇ ਲੋਕ, ਹੈ ਨਾ, ਉਹੀ ਦੁਖੀ ਨਹੀਂ ਗੇ, ਇਹ ਤੋਂ BJP ਵੀ ਦੁਖੀ ਹੈ। ਖੁਦ ਇਹਦੀ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ 2-3 ਵਾਰ ਤਾੜ ਚੁੱਕੇ ਨੇ, ਰੋਕ ਚੁੱਕੇ ਨੇ ਕਿ ਬੀਬੀ ਬੋਲਤੀ ਬੰਦ ਰੱਖ ਆਪਣੀ ਪਰ ਟਲਦੀ ਨਹੀਂ, ਉਹ ਕੀੜੇ ਟਿਕਣ ਨਹੀਂ ਦਿੰਦੇ।
ਜੀ,
2 ਮਹੀਨਿਆਂ ਬਾਅਦ ਫਿਰ ਖਾਜ ਜਾਗ ਜਾਂਦੀ ਹੈ ਕਿ ਹਾਂ ਫਿਰ ਜੂਥਪਨ ਹੋ ਰਹੀ ਹੈ। ਹੁਣ ਬੀਬੀ ਜੀ ਕਹਿੰਦੀ ਕਿ ਹਿਮਾਚਲ 'ਚ ਜਿਹੜਾ ਨਸ਼ਾ ਫੈਲ ਰਿਹਾ, ਜਿਹੜਾ ਨਸ਼ਾ ਆ ਰਿਹਾ, ਉਹ ਪੰਜਾਬ ਤੋਂ ਆ ਰਿਹਾ। ਪੰਜਾਬ ਨੇ ਨਾ ਤਾਂ ਕੋਈ ਚਿੱਟਾ ਪੈਦਾ ਕਰਨ ਦੀ ਫੈਕਟਰੀ ਲਾਈ ਹੈ, ਨਾ ਹੀ ਪੰਜਾਬ ਦੇ ਸਾਡੇ ਖੇਤਾਂ 'ਚ ਉੱਗਦਾ ਕੋਈ ਨਸ਼ਾ ਆਉਂਦਾ ਕਿੱਥੋਂ ਆ? ਜੇ ਤੁਸੀਂ ਕਹਿੰਦੇ ਹੋ ਕਿ ਜੀ ਇਹ ਮੁਲਕ ਦੀ ਹੱਦ ਪਾਰ ਤੋਂ ਆਉਂਦਾ, ਪਾਕਿਸਤਾਨ ਤੋਂ ਆਉਂਦਾ, ਤਾਂ ਜੀ ਬਾਰਡਰ ਕਿਹਦੇ ਕੋਲ ਹੈ? ਬਾਰਡਰ ਦਾ ਕੰਟਰੋਲ ਕਿਹਦੇ ਕੋਲ ਹੈ? ਕੌਣ ਖੜਾ ਉੱਥੇ? ਫਿਰ ਪੁੱਛੋ ਨਾ ਆਪਣੇ ਪਿਤਾ ਜੀ ਨੂੰ ਜਾ ਕੇ, ਮੋਦੀ ਜੀ ਨੂੰ, ਕਿ ਬਈ ਇਹ ਕਿਉਂ ਹੋ ਰਿਹਾ।
ਹੱਦ ਪਾਰ ਤੋਂ ਆਉਂਦਾ ਕਿਉਂ ਨਹੀਂ ਰੁਕਿਆ? ਤੁਸੀਂ ਤਾਂ ਕਹਿੰਦੇ ਹੋ 50 ਕਿਲੋਮੀਟਰ ਦਾ ਦਾਇਰਾ ਵੀ ਸਾਡੇ ਕੰਟਰੋਲ 'ਚ ਹੈ, ਮਤਲਬ ਦਰਸ਼ਨੀ ਡਿਉਢੀ ਵੀ ਤੇ ਦੁਰਗਿਆਣਾ ਮੰਦਿਰ ਦਾ ਗੇਟ ਵੀ ਸਾਰਾ ਤੁਸੀਂ ਕੰਟਰੋਲ 'ਚ ਲੈਣ ਨੂੰ ਫਿਰਦੇ ਹੋ।
ਐਗਜ਼ੈਕਟ।
ਤੇ ਜੇ ਤੁਹਾਨੂੰ ਸੂਬੇ ਨੂੰ ਪੁੱਛਣ ਦੀ ਲੋੜ ਨਹੀਂ, ਸਰਕਾਰ ਨੂੰ ਦੱਸਣ ਦੀ ਲੋੜ ਨਹੀਂ ਜਿੱਥੇ ਤੱਕ ਕਾਰਵਾਈ, ਤੇ ਫਿਰ ਇਹ ਕਿੱਥੋਂ ਆ ਰਿਹਾ ਜਨਾਬ? ਕਿਹੜੀਆਂ ਫੋਰਸਾਂ ਨੇ? ਜਾਂ ਅਣਗਹਿਲੀ ਆ ਤੇ ਜਾਂ ਮਿਲੀ ਭੁਗਤ ਆ। ਫਿਰ ਸਵਾਲ ਵੱਡਾ ਕਰਤਾ ਕੰਗਨਾ ਦਾ। ਦੂਜਾ, ਜਿਹੜਾ ਤੁਸੀਂ ਗੁਜਰਾਤ ਦੀ ਗੱਲ ਕਰ ਰਹੇ ਹੋ, ਭਾਰਤ ਦੀ ਨਹੀਂ ਦੁਨੀਆ ਦੀ ਸਭ ਤੋਂ ਵੱਡੀ ਖੇਪ ਮੁੰਦਰਾ ਪੋਰਟ ਤੋਂ ਫੜੀ ਗਈ ਸੀ ਨਸ਼ੇ ਦੀ,
ਦੇਖ ਲਓ।
ਦੁਨੀਆ ਦੀ। ਤੇ ਜੇ ਫੜੀ ਗਈ ਹੈ, ਜਿੰਨੀਆਂ ਲੰਘਦੀਆਂ ਨੇ ਕਿੱਥੇ ਖਪਦੀਆਂ ਨੇ? ਤੇ ਜੇ ਇੱਕ ਸੂਬੇ ਤੋਂ ਦੂਏ ਸੂਬਿਆਂ ਚ ਆ ਰਹੀਆਂ ਨੇ, ਫਿਰ ਉੱਧਰ ਰੁੱਖ ਕਰੋ, ਸਰਕਾਰ ਵੀ ਤੁਹਾਡੀ ਕੇਂਦਰ 'ਚ ਵੀ ਤੇ ਸੂਬੇ 'ਚ ਵੀ, ਫਿਰ ਉੱਥੇ ਜਾ ਕੇ ਰੋਕੋ, ਨਾਕਾ ਉੱਥੇ ਲਾਓ। ਪੰਜਾਬ ਤਾਂ ਖੁਦ ਪੀੜਤ ਤੇਰਾ, ਉਹਨੇ ਕਿਸੇ ਨੂੰ ਕੀ ਮੰਡੀ ਬਣਾਉਣਾ? ਪੰਜਾਬ ਤਾਂ ਆਪ ਇਹਦੇ ਚ ਉਲਝਿਆ। ਤੇ ਜਿੱਥੋਂ ਤੱਕ ਗੱਲ ਹੈਗੀ ਆ ਕਿ ਢਕੀ ਰਹਿਣ ਦੇਣੀ ਚਾਹੀਦੀ ਹੈ, ਜਦੋਂ ਉਂਗਲ ਚੱਕੋਗੇ ਇੱਕ ਕਿਸੇ ਕੰਨੀ, ਚਾਰ ਆਪਣੇ ਕੰਨੀ ਹੋਣਗੀਆਂ। ਬੀਬੀ ਨੂੰ ਪੁੱਛਣ ਵਾਲਾ ਹੋਵੇ ਕਿ ਦੁਨੀਆ ਦੇ ਕਿੰਨੇ ਹੀ ਮੁਲਕਾਂ ਤੋਂ ਇਹੋ ਜਿਹੀਆਂ ਊਟ ਪਟਾਂਗ ਜੀਆਂ ਨਸ਼ੇ ਵਾਲੀਆਂ ਪਾਰਟੀਆਂ ਪੂਟੀਆਂ ਕਰਨ ਹਿਮਾਚਲ ਦੇ ਤਿੰਨ ਚਾਰ ਥਾਂ ਇੰਨੇ ਬਦਨਾਮ ਨੇ ਕਿ ਉੱਥੇ ਆਉਂਦੇ ਨੇ, ਤੇ ਇਕੱਲੇ ਨਸ਼ੇ ਦੀ ਪਾਰਟੀ ਨਹੀਂ, ਹੋਰ ਜੋ ਖੇਹ ਖਿਲਾਰ ਕੇ ਜਾਂਦੇ ਨੇ ਸਾਰਿਆਂ ਨੂੰ ਪਤਾ।
ਸਹੀ ਗੱਲ।
ਸੋ ਕਿਹੋ ਜਿਹੀਆਂ ਗੰਦ ਪਾਰਟੀਆਂ ਉੱਥੇ ਹੁੰਦੀਆਂ ਨੇ। ਸੋ ਇਸ ਲਈ ਬੀਬੀ ਜੀ ਢਕੀ ਰਹਿਣ ਦਿਓ, ਕੌਣ ਮੰਡੀ ਹੈ ਤੇ ਕਿਹੜੀ ਮੰਡੀ ਹੈ ਸਾਰਿਆਂ ਨੂੰ ਪਤਾ।
ਅੱਛਾ, ਕੋਈ ਸਰਕਾਰ ਦਾ ਆਪਣੇ ਵੱਲੋਂ ਇਧਰੋਂ ਕੁਛ ਪ੍ਰਤੀਕਰਮ, ਕੁਛ ਇਹਨਾਂ ਨੇ ਕੁਛ ਇਸ ਦੇ ਉੱਤੇ ਕੁਛ ਕਿਹਾ ਜਾਂ ਅਜੇ ਸਿਰਫ ਸੁਣੀ ਹੀ ਜਾਂਦੇ ਆ?
ਨਹੀਂ, ਵਿੱਤ ਮੰਤਰੀ ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਤਲਖੀ ਨਾਲ ਜਵਾਬ ਦਿੱਤਾ। ਉਹਨਾਂ ਨੇ ਵੀ ਗੁਜਰਾਤ ਦੇ ਹਵਾਲੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਬਾਰਡਰ ਦੇ ਹਵਾਲੇ ਨਾਲ ਵੀ ਗੱਲ ਕੀਤੀ ਹੈ, ਤੇ ਉਹਨਾਂ ਨੇ ਕੇਂਦਰ ਨੂੰ ਵੀ ਕਿਹਾ ਕਿ ਆਪਣੀ ਇਸ ਬੀਬੀ ਦੀ ਜ਼ੁਬਾਨ ਬੰਦ ਕਰਾਓ, ਇਹ ਪਾੜਾ ਪਵਾਉਂਦੀ ਹੈ। ਸੋ ਇਸ ਲਈ ਉਹਨਾਂ ਨੇ ਸਾਹਮਣੇ ਆ ਕੇ ਬੋਲੇ।
ਜੀ। ਅੱਗੇ ਦੀਪਕ ਜੀ ਆਪਾਂ ਵਧਦੇ ਹਾਂ। ਕੱਲ੍ਹ ਦਾ ਇਹ ਵੀ ਹੁਣ ਮਸਲਾ ਵਿਵਾਦ ਜਿਹੜਾ ਉਹ ਕਾਫੀ ਜ਼ਿਆਦਾ ਅੱਗੇ ਜਿਹੜਾ ਉਹ ਪਹੁੰਚ ਗਿਆ, ਮਾਫੀ ਮੂਫੀ ਵੀ ਹੁਣ ਉੱਦਾਂ ਜਿਹੜਾ ਮੰਗ ਹੋ ਗਈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਜਿਹੜੇ ਆ ਪੰਜਾਬ ਸਰਕਾਰ ਕਹਿੰਦੀ ਆ ਉਹ ਕਰਵਾਉਣੇ ਆ। ਉਹਨਾਂ ਨੇ ਸ਼ੁਰੂ ਕੀਤੇ ਉਧਰ I think Jammu Kashmir ਵਾਲੇ ਪਾਸੇ ਉਸ ਦੀ ਜਿਹੜੀ ਉਹ ਸ਼ੁਰੂਆਤ ਹੁੰਦੀ ਆ। ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਰਕਾਰੀ ਸਮਾਗਮ ਦੇ ਵਿੱਚ ਨਾਚ ਗਾਣਾ ਹੀ ਹੋ ਗਿਆ।
ਰਾਜਕਰਨਵੀਰ ਜੀ, ਘਰ ਦੇ ਭਾਗ ਨਾ ਡਿਉਢੀ ਤੋਂ ਦਿਖ ਜਾਂਦੇ
ਜੀ।
ਪੰਜਾਬ ਸਰਕਾਰ ਨੇ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਹਵਾਲੇ ਨਾਲ ਇਸ਼ਤਿਹਾਰ ਦਿੱਤਾ ਕਿ ਜੀ ਅਸੀਂ ਤੁਹਾਡੇ ਤੋਂ ਸੁਝਾਅ ਮੰਗਣੇ ਆ ਕਿ ਅਸੀਂ ਇਹ ਦਿਹਾੜਾ ਕਿਵੇਂ ਮਨਾਈਏ।
ਪੰਜਾਬ ਸਰਕਾਰ ਨੇ ਜਦੋਂ ਪੂਰੇ ਪੂਰੇ ਪੰਨਿਆਂ ਦੇ ਅਖਬਾਰ 'ਚ ਇਸ਼ਤਿਹਾਰ ਲਾਏ, ਉਹ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਸੀ ਤੇ ਨਾਲ ਇੱਕ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਨਾਲ ਛੇੜਖਾਨੀ ਕੀਤੀ ਗਈ, ਇਹਨਾਂ ਨੇ ਉਹਦੀ ਬੈਕਗ੍ਰਾਉਂਡ ਬਦਲਤੀ, ਆਲਾ ਦੁਆਲਾ ਬਦਲਤਾ, ਉਹਦੇ ਪਿੱਛੇ ਟੈਕਨੋਲੋਜੀ ਨਾਲ, ਕੰਪਿਊਟਰ ਟੈਕਨੋਲੋਜੀ ਨਾਲ ਡਿਜ਼ਾਈਨ ਜਾਂ ਬਣਾਤਾ, ਰੰਗ ਬਦਲਤਾ, ਤੇ ਉਹ ਤੇ ਲੈ ਕੇ ਖੂਬ ਵਿਵਾਦ ਉੱਠਿਆ ਕਿ ਵੀ ਆਹ ਕੀ ਛੇੜਖਾਨੀ ਕਰੀ ਜਾਂਦੇ ਹੋ ਤੁਸੀਂ, ਅਸਲ ਤਸਵੀਰਾਂ ਨੇ, ਉਹਨੂੰ ਅਸਲ ਦੇ ਰੂਪ 'ਚ ਵਰਤੋ। ਤੇ ਜੀ ਉਹ ਤੋਂ ਬਾਅਦ ਅਗਲੀ 'ਚ ਚਲੋ ਦਰੁਸਤ ਹੋ ਕੇ ਆ ਗਈ, ਪਰ ਜੇ ਉਹ ਸੁਝਾਅ ਲਈ ਇਸ਼ਤਿਹਾਰ ਦਿੱਤਾ ਸੀ ਤਾਂ ਸੁਝਾਅ ਤਾਂ ਕੋਈ ਆਏ ਹੋਣੇ ਚੰਗੇ, ਤੇ ਉਹਨਾਂ ਸੁਝਾਵਾਂ ਤੇ ਗੌਰ ਕਰ ਲੈਂਦੇ। SGPC ਇਹਨਾਂ ਨੂੰ ਇਹ ਗੱਲ ਕਹਿ ਰਹੀ ਸੀ ਕਿ ਵੀ ਧਾਰਮਿਕ ਸਮਾਗਮ ਸਾਨੂੰ ਕਰਨ ਦਿਓ, ਤੁਸੀਂ ਰਾਜਨੀਤਿਕ ਰੋਲ ਜੋ ਨਿਭਾਉਣਾ ਹੈ ਉਹ ਨਿਭਾਓ ਕਿ ਗੁਰੂ ਸਾਹਿਬ ਦੇ ਜੋ ਸੰਕਲਪ ਨੇ ਉਹ ਜਿੱਥੇ ਜਿੱਥੇ ਉਹਨਾਂ ਦੇ ਚਰਨ ਪਏ ਨੇ, ਜਿੱਥੇ ਜਿੱਥੇ ਉਹਨਾਂ ਦੀ ਬਾਣੀ ਦੇ ਰਾਹੀਂ ਜੋ ਦਰੁਸਤ ਸਰਕਾਰੀ ਤੌਰ ਤੇ ਕੀਤਾ ਜਾ ਸਕਦਾ, ਉਹਨਾਂ ਖੇਤਰਾਂ ਦੀ ਸਾਂਭ ਸੰਭਾਲ ਵਿਕਾਸ ਕਰ ਲਓ, ਪੰਜਾਬ ਨੂੰ ਸੰਭਾਲ ਲਓ, ਪੰਜਾਬ ਦੀ ਜਵਾਨੀ ਨੂੰ ਸੰਭਾਲ ਲਓ, ਤੁਸੀਂ ਉਹਦਾ ਰੋਲ ਨਿਭਾਓ। ਤੇ ਜਿਹੜੇ ਧਾਰਮਿਕ ਸਮਾਗਮ ਹੋਣਗੇ ਉਹ 'ਚ ਅਸੀਂ ਕੇਂਦਰ ਨੂੰ ਵੀ ਸੱਦਣਾ, ਹੋਰਨਾਂ ਸੂਬਿਆਂ ਨੂੰ ਵੀ ਸੱਦਣਾ, ਤੁਸੀਂ ਆਪਣੀ ਸੂਬੇ ਦੀ ਸਰਕਾਰ ਨੂੰ ਤੁਹਾਨੂੰ ਤਾਂ ਮੂਹਰੇ ਬਿਠਾਵਾਂਗੇ। ਸੋ ਇਸ ਲਈ ਤੁਹਾਨੂੰ ਉੱਥੇ ਸੱਦਾਂਗੇ, ਤੁਸੀਂ ਉੱਥੇ ਸ਼ਿਰਕਤ ਕਰੋ। ਪਰ ਜਿਨ੍ਹਾਂ ਨੂੰ ਆਦਤ ਰੀਬਨ ਕੱਟਣ ਦੀ ਪੈ ਜਾਵੇ, ਪ੍ਰਧਾਨਗੀ ਮੰਡਲ 'ਚ ਬੈਠਣ ਦੀ ਪੈ ਜਾਵੇ, ਗੁਲਦਸਤੇ ਲੈਣ ਦੀ ਪੈ ਜਾਵੇ, ਫਿਰ ਉਹ ਸੰਗਤ 'ਚ ਤੇ ਪੰਗਤ 'ਚ ਬੈਠਣਾ ਔਖਾ ਹੋ ਜਾਂਦਾ ਉਹਨਾਂ ਲਈ। ਇਸ ਲਈ ਇਹ ਤਾਂ ਕਹਿੰਦੇ ਵੀ ਹਮ ਤੋਂ ਆਪਣਾ ਹੀ ਕਰੇਂਗੇ, ਤੇ ਆਪਣਾ ਹੀ ਕਰੇਂਗੇ, ਫਿਰ ਉਹ ਸਹਿਜ, ਸਮਝ, ਨਿਮਰਤਾ ਕਿਤੋਂ ਲਿਆਉਣੀ ਹੁੰਦੀ ਆ। ਹੁਣ ਇਹ ਪ੍ਰੋਗਰਾਮ ਸੀ ਭਾਸ਼ਾ ਵਿਭਾਗ ਵੱਲੋਂ।
ਜੀ।
ਭਾਸ਼ਾ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ ਇਸ ਮੌਕੇ, ਚੇਅਰਮੈਨ ਨੇ ਜਿਹੜੇ, ਉਹ ਜਸਵੰਤ ਜਫਰ ਇੱਕ ਬਹੁਤ ਸੁਲਝੀ ਹੋਈ ਸ਼ਖਸੀਅਤ ਨੇ। ਉਹ ਬੜੇ ਵਿਦਵਤਾ ਭਰਪੂਰ ਲੇਖਕ ਦੇ ਲੇਖਣੀ ਦੇ ਕਮਾਲ, ਉਹਨਾਂ ਦੀ ਕਲਮ ਬੜੀ ਬੇਬਾਕ ਲਿਖਦੀ ਆ ਤੇ ਉਹ ਇੱਕ ਡਿਸਿਪਲਨਡ ਸ਼ਖਸੀਅਤ ਮੰਨੇ ਜਾਂਦੇ ਨੇ। ਉਹਨਾਂ ਦੀ ਅਗਵਾਈ 'ਚ ਇਹ ਸਮਾਗਮ ਸੀ ਤੇ ਸ਼੍ਰੀਨਗਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਤੇ ਉੱਥੋਂ ਸ਼ੁਰੂਆਤ ਕੀਤੀ ਗਈ, ਕਿਉਂਕਿ ਉਸ ਨਾਲ ਇਹਨੂੰ ਕੜੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਉੱਥੋਂ ਕਸ਼ਮੀਰੀ ਪੰਡਤ ਆਏ ਸੀ ਗੁਰੂ ਸਾਹਿਬ ਕੋਲ, ਹੈ ਨਾ। ਤੇ ਇਸ ਲਈ ਉੱਥੇ ਫਿਰ ਲਗਾਤਾਰ ਜਿਹੜੇ ਸਮਾਗਮ ਸੀ ਉਹਦੇ ਵਿੱਚ ਸੈਮੀਨਾਰ ਵੀ ਸੀ ਗੁਰੂ ਸਾਹਿਬ ਦੇ ਉਪਦੇਸ਼ਾਂ ਨੂੰ ਲੈ ਕੇ, ਉਹਨਾਂ ਦੇ ਸੁਨੇਹਿਆਂ ਨੂੰ ਲੈ ਕੇ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ, ਕਿਤਾਬਚਾ ਵੀ ਜਾਰੀ ਹੋਇਆ, ਉਹਦੇ ਤੇ ਚਰਚਾਵਾਂ ਵੀ ਹੋਈਆਂ ਬੜੀ ਗੰਭੀਰਤਾ ਨਾਲ। ਤੇ ਇੱਕ ਸੈਸ਼ਨ ਉਹਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਦਾ ਤੇ ਸੂਫੀ ਗਾਇਨ ਦਾ ਸੀ, ਜਿਹਦਾ ਗਾਇਕ ਵੀਰ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਜਫਰ ਸਾਹਿਬ ਕਹਿੰਦੇ ਵੀ ਕਿ ਉਹਨਾਂ ਨੂੰ ਮੈਂ ਇੱਕ ਦੋ ਮੀਡੀਆ ਨਾਲ ਗੱਲਬਾਤ ਸੁਣ ਰਿਹਾ ਸੀ, ਉਹ ਕਹਿੰਦੇ ਵੀ ਬਿਲਕੁਲ ਇਹ ਭਾਸ਼ਾ ਵਿਭਾਗ ਵੱਲੋਂ ਲਿਖਿਆ ਪ੍ਰੋਗਰਾਮ ਸੀ, ਵੀਰ ਸਿੰਘ ਸਿੱਧਾ ਵਿਦੇਸ਼ ਤੋਂ ਆਇਆ ਤੇ ਸਟੇਜ ਤੇ ਆਇਆ ਤੇ ਉਹ ਤੋਂ ਕੁਤਾਹੀ ਹੋਈ, ਕਿਤੇ ਸਾਡੇ ਪ੍ਰਬੰਧਕਾਂ ਤੋਂ ਵੀ ਅਣਗਹਿਲੀ ਹੋਈ, ਇਸ ਲਈ ਵਾਪਰੀ ਹੈ, ਇਹ ਹੋਣਾ ਨਹੀਂ ਚਾਹੀਦਾ ਸੀ ਜੋ ਵਾਪਰਿਆ, ਇਹਦੇ ਲਈ ਅਸੀਂ ਆਪਣੀ ਜ਼ਿੰਮੇਵਾਰੀ ਕਬੂਲ ਕਰਦੇ ਹਾਂ। ਉਹਨਾਂ ਨੇ ਬੜੇ ਦਿਲ ਨਾਲ ਇਸ ਗੱਲ ਨੂੰ ਕਬੂਲ ਕੀਤਾ।
ਉਸੇ ਬੜੇ ਦਿਲ ਨਾਲ, ਫਰਾਖ ਦੇ ਨਾਲ ਵੀਰ ਸਿੰਘ ਨੇ ਵੀ ਇਹਨੂੰ ਕਬੂਲ ਕੀਤਾ। ਉਹ ਕਹਿੰਦਾ ਮੈਂ ਵਿਦੇਸ਼ ਤੋਂ ਆਇਆ ਤੇ ਆਸਟ੍ਰੇਲੀਆ ਤੋਂ ਸ਼ਾਇਦ ਉਹ ਕਹਿ ਰਿਹਾ ਸੀ ਕਿ ਉਹ ਤੋਂ ਬਾਅਦ ਮੈਂ ਸਿੱਧਾ ਸ਼੍ਰੀਨਗਰ ਗਿਆ, ਸ਼੍ਰੀਨਗਰ ਤੋਂ ਉਤਰ ਕੇ ਸਿੱਧਾ ਮੈਂ ਸਟੇਜ ਤੇ ਚਲਾ ਗਿਆ ਤੇ ਕਹਿੰਦਾ ਮੂਹਰੇ ਪਬਲਿਕ ਬੈਠੀ ਸੀ ਤੇ ਮੈਂ ਉਹਨੂੰ ਸੰਬੋਧਨ ਹੋ ਗਿਆ, ਮੈਂ ਪਿੱਛੇ ਬੋਰਡ ਦੇਖਿਆ ਨੀਗਾ। ਤੇ ਉੱਥੋਂ ਦੇ ਜਿਹੜੇ ਸਥਾਨਕ ਲੋਕ ਸੀ ਉਹਨਾਂ ਦੀ ਇੱਛਾ ਸੀ ਕਿ ਅਸੀਂ ਕਹਿੰਦਾ ਕਿ ਟੈਂਸ 'ਚ ਰਹਿੰਦੇ ਹਾਂ, ਪ੍ਰੈਸ਼ਰ 'ਚ ਰਹਿੰਦੇ ਹਾਂ, ਡਰ ਸਹਿਮ 'ਚ ਰਹਿੰਦੇ ਹਾਂ, ਇਸ ਲਈ ਥੋੜਾ ਕੁਝ ਪਲ ਆਨੰਦ ਦੇ ਜੀਣਾ ਚਾਹੁੰਦੇ ਹਾਂ। ਤੇ ਕਹਿੰਦਾ ਇਸ ਲਈ ਉਹੋ ਜਿਹੇ ਗੀਤ ਤੇ ਮੈਨੂੰ ਫਰਮਾਇਸ਼ ਹੋ ਗਈ ਤੇ ਮੈਂ ਉਹ ਗਾ ਤੇ। ਪਰ ਚੱਲਦੇ ਪ੍ਰੋਗਰਾਮ ਦਰਮਿਆਨ ਹੀ ਜਦੋਂ ਸਾਨੂੰ ਇਹ ਸਮਝ ਪਈ ਕਿ ਪਿੱਛੇ ਤਾਂ ਅਸੀਂ ਪ੍ਰੋਗਰਾਮ ਇਸ ਨੂੰ ਸਮਰਪਿਤ ਕੀਤਾ, ਫਿਰ ਆਪਣੇ ਆਪ ਨੂੰ ਦਰੁਸਤ ਵੀ ਕੀਤਾ। ਕਹਿੰਦੇ ਅਸੀਂ ਫਿਰ ਜੁੱਤੀਆਂ ਬੂਟ ਲਾਹ ਕੇ, ਸਿਰ ਜਿਨ੍ਹਾਂ ਦੇ ਨਹੀਂ ਢੱਕੇ ਸੀ ਉਹਨਾਂ ਨੇ ਸਿਰ ਢੱਕ ਕੇ ਅਸੀਂ ਪੂਰਾ ਫਿਰ ਗੁਰੂ ਸਾਹਿਬ ਦੇ ਫਲਸਫੇ ਨੂੰ, ਉਹ ਬਾਣੀ ਨੂੰ, ਉਹਦਾ ਗਾਇਨ ਵੀ ਕੀਤਾ, ਉਹਦੀ ਚਰਚਾ ਵੀ ਕੀਤੀ। ਹੁਣ ਇਹ ਵੀਰ ਸਿੰਘ ਹੋਰਾਂ ਨੇ ਆਪਣਾ ਇਹ ਪੱਖ ਮੀਡੀਆ ਮੂਹਰੇ ਵੀ ਰੱਖਿਆ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਵੀ ਇਹਦਾ ਸੁਨੇਹਾ ਦਿੱਤਾ ਤੇ ਉੱਥੇ ਉਹ ਜਾ ਵੀ ਆਏ ਤੇ ਮਿਲ ਵੀ ਆਏ ਤੇ ਹੋ ਸਕਦਾ ਆਉਂਦੇ ਸਮੇਂ 'ਚ ਉਹਨਾਂ ਨੂੰ ਕੋਈ ਸੇਵਾ ਵੀ ਲੱਗੇ। ਤੇ ਇਹ ਗੱਲ ਇਸ ਤਰ੍ਹਾਂ ਨਿਬੜੇ। ਉਹ ਕਹਿੰਦੇ ਮੈਂ ਤੁਹਾਡਾ ਬੱਚਾ। ਵੀਰ ਸਿੰਘ ਤੋਂ ਇਹ ਉਮੀਦ ਰਤਾ ਨਹੀਂ ਕੀਤੀ ਜਾ ਰਹੀ ਸੀਗੀ ਕਿ ਉਹ ਜਿੰਨੀ ਸਮਝ ਸਿੱਖੀ ਲਈ ਰੱਖਦੇ ਨੇ, ਸੱਭਿਆਚਾਰਕ ਤੌਰ ਤੇ ਰੱਖਦੇ ਨੇ, ਧਾਰਮਿਕ ਰੱਖਦੇ ਨੇ, ਉਸ ਦਿੱਖ ਪੱਖੋਂ ਉਸ ਉਹਨਾਂ ਦੇ ਬੋਲਾਂ ਪ੍ਰਤੀ ਲੋਕਾਂ ਨੂੰ ਲੱਗਦਾ ਸੀ ਕਿ ਇਹ ਬੰਦਾ ਏਦਾਂ ਨਹੀਂ ਕਰ ਸਕਦਾ, ਹੋ ਗਿਆ।
ਜੀ।
ਹੁਣ ਇਹ ਆਪਾਂ ਮੰਨ ਲੈਂਦੇ ਹਾਂ ਕਿ ਇਹ ਇੱਕ ਗਲਤਫਹਿਮੀ 'ਚ ਹੋਇਆ, ਕਿਉਂਕਿ ਇੱਛਾ ਨਹੀਂ ਹੋ ਸਕਦੀ ਜਸਵੰਤ ਜਫਰ ਤੋਂ ਲੈ ਕੇ ਵੀਰ ਸਿੰਘ ਦੀ ਕਿ ਉਹ ਏਦਾਂ ਦਾ ਕੁਝ ਕਰਨ। ਪਰ ਇਹ ਵੀ ਨਹੀਂ ਹੋ ਸਕਦਾ ਕਿ ਤੁਹਾਨੂੰ ਸੱਦੇ ਪੱਤਰ ਦਾ ਵੀ ਨਾ ਪਤਾ, ਇਹ ਵੀ ਨਹੀਂ ਹੋ ਸਕਦਾ। ਜਦੋਂ ਤੁਹਾਡੇ ਨਾਲ ਪ੍ਰਬੰਧਕ ਸੰਪਰਕ ਕਰਦੇ ਨੇ ਕਿਸੇ ਸਮਾਗਮ ਲਈ ਤਾਂ ਤੁਹਾਨੂੰ ਜਾਣੂ ਕਰਾਇਆ ਜਾਂਦਾ ਹੈ। ਤੁਸੀਂ ਉਹ ਕਾਰਡ ਦੇ ਵਿੱਚ ਆਪਣਾ ਨਾਂ ਤਾਂ ਪੜ੍ਹਨ ਲਈ ਲੱਭਦੇ ਹੋ ਉਹਨੂੰ ਕਿ ਮੇਰਾ ਨਾਂ ਕਿੱਥੇ ਲਿਖਿਆ, ਕਿਵੇਂ ਲਿਖਿਆ, ਕੀ ਲਿਖਿਆ, ਜੇ ਹੋਰ ਨਹੀਂ ਕਿਸੇ ਦਾ ਨਾਂ ਪੜ੍ਹਦੇ, ਹੈਨਾ।
ਸਹੀ ਗੱਲ।
ਤੇ ਜਦੋਂ ਤੁਸੀਂ ਸਟੇਜ ਤੇ ਆਉਂਦੇ ਹੋ ਇੱਕ ਕਲਾਕਾਰ ਦੇ ਨਾਤੇ ਖਾਸ ਕਰਕੇ, ਹੈਨਾ, ਪਤਾ ਕਿ ਚੈੱਕ ਜਿਹਦੇ ਸਾਈਨ ਨਾਲ ਪਾਸ ਹੋਣਾ ਉਹਨਾਂ ਦਾ ਨਾਂ ਨੂੰ ਲੈਣੇ ਪੈਂਦੇ ਨੇ, ਸੰਸਥਾਵਾਂ ਦੇ ਨਾਂ ਲੈਣੇ ਪੈਂਦੇ ਨੇ, ਫਿਰ ਉਹਦੇ ਲਈ ਤਾਂ ਬੋਰਡ ਤੇ ਨਿਗਾਹ ਜਾਂਦੀ ਹੈ।
ਹੂੰ ਹੂੰ
ਸੋ ਇਹ ਕਿਵੇਂ ਹੋ ਸਕਦਾ ਕਿ ਇਹਦੇ ਉੱਤੇ ਤੁਹਾਡੀ ਨਜ਼ਰ ਹੀ ਨਾ ਗਈ ਹੋਵੇ? ਠੀਕ ਹੈ, ਫਿਰ ਵੀ ਇਹ ਸਵਾਗਤ ਕਰਨਾ ਬਣਦਾ ਕਿ ਫਰਾਖ ਦਿਲੀ ਨਾਲ ਉਹਨਾਂ ਨੇ ਆਪਣੀ ਗਲਤੀਆਂ ਕਬੂਲ ਕੀਤੀਆਂ, ਬੇਸ਼ੱਕ ਉਹਨੂੰ ਥੋੜਾ ਜਿਹਾ ਇਸ ਤਰ੍ਹਾਂ ਮੋੜ ਦੇ ਕੇ ਕੀਤੀ ਹੋਵੇ, ਪਰ ਕਬੂਲ ਕਰ ਲਈਆਂ। ਇਹ ਸਿਆਣਪ ਭਰਿਆ, ਇਸ ਮਸਲੇ ਨੂੰ ਤੁਰੰਤ ਨਿਬੇੜਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਸਰਕਾਰ ਲਈ ਹੁਣ ਸਵਾਲ ਹੋ ਗਿਆ। SGPC ਜਿਹੜੀ ਪਹਿਲਾਂ ਅਰਜ਼ੋਈ ਅਪੀਲ ਬੇਨਤੀ ਕਰਦੀ ਸੀ, ਉਹਨੂੰ ਵੱਡਾ ਸਵਾਲ ਕਰਨ ਦਾ ਹੁਣ ਮੌਕਾ ਮਿਲ ਗਿਆ ਕਿ ਸਰਕਾਰ ਜੀ ਸਰਕਾਰੀ ਕੰਮ ਕਰੋ, ਇਹ ਕੰਮ ਸਾਡੇ ਤੇ ਛੱਡ ਦਿਓ।
ਹੂੰ ਜੀ ਬਿਲਕੁਲ। ਜਿਹੜਾ ਜਿਹੜਾ ਕੰਮ ਆ ਉਸੇ ਨੂੰ ਹੀ ਉਹ ਸੱਜਦਾ ਆ। ਜਦੋਂ ਇੱਧਰ ਉੱਧਰ ਪੰਗਾ ਲੈਂਦੇ ਆ ਤੇ ਫਿਰ ਇੱਦਾਂ ਦੀਆਂ ਪੁੱਠੀਆਂ ਜਿਹੜੀਆਂ ਉਹ ਪੈਂਦੀਆਂ ਆ। ਤੇ ਪਤਾ ਆ ਜਦੋਂ ਧਾਰਮਿਕ ਭਾਵਨਾਵਾਂ ਭੜਕਣ ਦਾ ਜਿੱਥੇ ਖਾਸ ਕਰਕੇ ਖਦਸ਼ਾ ਹੁੰਦਾ ਆ, ਉੱਥੇ ਗੁਰੇਜ਼ ਕਰਨੇ ਚਾਹੀਦੇ ਆ ਇਹੋ ਜਿਹੀ ਗੱਲ ਤੋਂ। ਦੀਪਕ ਜੀ, ਅਗਲੀ ਗੱਲ ਕਰਦੇ ਆ, ਆਓ ਤੁਹਾਨੂੰ ਸਫ਼ਰ ਕਰਾਉਂਦੇ ਆ, ਸੈਰ ਜਿਹੜੀ ਉਹ ਕਰਾਉਂਦੇ ਆ ਅਗਲੀ ਖਬਰ ਦੇ ਵਿੱਚ। ਗੱਲ ਤੁਸੀਂ ਕੀਤੀ ਸੀਗੀ ਬੈਸਟ ਫਰੈਂਡ ਟਰੰਪ ਹੁਣਾਂ ਦੇ, ਮੋਦੀ ਹੁਣਾਂ ਦੀ। ਉੱਥੇ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਜਿੱਦਾਂ ਤੁਸੀਂ ਦੱਸਿਆ, ਅਜੇ ਤੱਕ ਕੰਮਕਾਜ ਕੋਈ ਨਹੀਂ ਹੋਇਆ, ਪਰ ਕਹਿੰਦੇ ਮੋਦੀ ਸਾਹਿਬ ਨੂੰ ਸ਼ੌਂਕ ਬਹੁਤ ਆ ਸੈਰਾਂ ਦਾ, ਮਿੱਤਰਾਂ ਨੂੰ ਸ਼ੌਂਕ ਸੈਰਾਂ ਦਾ, ਹਰ 13ਵੇਂ ਦਿਨ ਮੋਦੀ ਹੁੰਦੇ ਨੇ ਵਿਦੇਸ਼ ਦੇ ਵਿੱਚ।
ਇਹ ਬਿਲਕੁਲ ਜੀ, ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਤਲਬ ਤਸਵੀਰਾਂ ਖਿਚਾਉਣ ਦਾ, ਵੀਡੀਓ ਬਣਾਉਣ ਦਾ, ਵੱਖੋ ਵੱਖ ਪਹਿਰਾਵੇ ਪਾਉਣ ਦਾ, ਮੁਲਕਾਂ ਦੀਆਂ ਸੈਰਾਂ ਕਰਨ ਦਾ, ਜਹਾਜ਼ੇ ਦੇ ਗੇਟ ਤੇ ਹੱਥ ਜਾ ਹਿਲਾ ਕੇ ਫੋਟੋ ਖਿਚਾਉਣ ਦਾ, ਹੈ ਨਾ, ਸਨਮਾਨ ਲੈਣ ਦਾ ਬਹੁਤ ਸ਼ੌਂਕ ਹੈ। ਠੀਕ ਹੈ, ਹਰ ਬੰਦੇ ਦੀ ਨਿੱਜੀ ਲਾਈਫ ਹੈ, ਨਿੱਜੀ ਸ਼ੌਂਕ ਹੈ, ਪਰ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ, ਤੁਸੀਂ ਦੇਸ਼ ਨੂੰ ਲੀਡ ਕਰ ਰਹੇ ਹੋ ਤੇ ਤੁਹਾਨੂੰ ਲੀਡ ਕਰਨ ਲਈ ਦੇਸ਼ ਦੀ ਜਨਤਾ ਨੇ ਸੰਸਦ ਲਈ ਚੁਣਿਆ, ਕਾਨੂੰਨ ਘੜਨ ਲਈ, ਕਾਨੂੰਨ ਦਰੁਸਤ ਕਰਨ ਲਈ, ਮੁਲਕ ਦੇ ਲਈ ਚੰਗੀਆਂ ਸਥਿਤੀਆਂ ਬਣਾਉਣ ਦੇ ਲਈ ਚੁਣਿਆ। ਤੇ ਜੇ ਤੁਹਾਡੇ ਲਈ ਸੈਸ਼ਨ ਤੋਂ ਵੀ ਜ਼ਰੂਰੀ ਵਿਦੇਸ਼ ਦੌਰਾ ਹੈ ਤੇ ਫਿਰ ਹਿਸਾਬ ਲਾ ਲਓ ਕਿ ਤੁਸੀਂ ਕਿੰਨੇ ਕੁ ਜ਼ਿੰਮੇਵਾਰ ਹੋ।
ਹੂੰ
ਜੇ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਇਸ ਤਰ੍ਹਾਂ ਸ਼ਡਿਊਲ ਨਹੀਂ ਬਣਾਏ ਜਾਂਦੇ ਕਿ ਇੱਕ ਪਾਸੇ ਸੈਸ਼ਨ ਦੀਆਂ ਤਰੀਕਾਂ, ਦੂਜੇ ਪਾਸੇ ਵਿਦੇਸ਼ ਦੌਰੇ ਤੈਅ ਹੋ ਰਹੇ ਨੇ, ਦੋਵਾਂ ਚੋਂ ਕੋਈ ਤਾਂ ਸੈਟਲ ਕੀਤਾ ਜਾ ਸਕਦਾ ਸੀ ਜਿਹੜਾ ਤੁਹਾਡੇ ਹੁਕਮਾਂ ਨਾਲ ਹੀ ਚੱਲਦਾ ਸਾਰਾ ਕੁਝ।
ਐਗਜ਼ੈਕਟਲੀ।
ਤੇ ਮਾਨਸੂਨ ਸੈਸ਼ਨ ਚੋਂ ਜਨਾਬ ਗਾਇਬ ਨੇ, ਅਗਲੇ ਹਫਤੇ ਆਉਣਗੇ, ਇਸ ਲਈ ਅਗਲੇ ਹਫਤੇ ਚਰਚਾ ਕਰਾਂਗੇ। ਹੁਣ 28 29 ਨੂੰ ਕਰਾਂਗੇ, ਕਹਿੰਦੇ ਜੀ ਮਿਸ਼ਨ ਸਿੰਦੂਰ ਦੀ ਚਰਚਾ ਕਿ ਪ੍ਰਧਾਨ ਮੰਤਰੀ ਜੀ ਮੁੜ ਆਉਣਗੇ। ਤੇ ਵੀ ਗਏ ਕਿਉਂ ਨੇ? ਉਹ ਰਾਹੁਲ ਗਾਂਧੀ ਦੇ ਉੱਤੇ ਬਹੁਤ ਸਵਾਲ ਉੱਠਦੇ ਨੇ ਕਿ ਉਹ ਛੁੱਟੀ ਕੱਟਣ ਚਲੇ ਜਾਂਦੇ ਆ ਜੀ। ਉਹ ਭਰਾਵੋ, ਤੁਸੀਂ ਤਾਂ 30 ਦਿਨ ਤੁਰੇ ਰਹੇ ਹੋ, ਉਹ ਤਾਂ ਫਿਰ ਨਾਨਕੇ ਨੂਨਕੇ ਜਾਂਦਾ ਅਗਲਾ। ਤੇ ਤੁਸੀਂ ਹੁਣ ਆ ਲਓ ਜੀ, ਹਰ 13ਵਾਂ ਦਿਨ ਨਰਿੰਦਰ ਮੋਦੀ ਨੇ ਬਤੌਰ ਪ੍ਰਧਾਨ ਮੰਤਰੀ ਹੋਣ ਤੋਂ ਬਾਅਦ ਵਿਦੇਸ਼ 'ਚ ਗੁਜ਼ਾਰਿਆ। ਜਿੱਦਣ ਦੇ ਪ੍ਰਧਾਨ ਮੰਤਰੀ ਬਣੇ ਨੇ, ਹਰ 13ਵੇਂ ਦਿਨ ਉਹ ਵਿਦੇਸ਼ 'ਚ ਹੁੰਦੇ ਨੇ।
ਕਮਾਲ ਦੀ।
ਹੁਣ ਤੱਕ 300 ਦਿਨ ਵਿਦੇਸ਼ੀ ਧਰਤੀ ਤੇ ਕੱਟ ਚੁੱਕੇ ਨੇ ਜਨਾਬ। 300 ਦਿਨ ਥੋੜੇ ਨਹੀਂ ਹੁੰਦੇ, ਤੇ 2500 ਕਰੋੜ ਰੁਪਈਆ ਡੁਬੋ ਚੁੱਕੇ ਨੇ ਇਸ ਕੰਮਾਂ ਲਈ। ਜਾਂ ਤਾਂ ਬਈ ਬਹੁਤ ਵਿਦੇਸ਼ ਤੋਂ ਦੇਸ਼ ਲਈ ਕੁਝ ਖੱਟ ਕੇ ਮੁੜ ਰਹੇ ਹੋਣ। ਤੁਹਾਡੀ ਹਾਜ਼ਰੀ 'ਚ ਟਰੰਪ ਨੇ ਹੱਥਕੜੀਆਂ ਤੇ ਬੇੜੀਆਂ ਲਾ ਕੇ ਜਹਾਜ਼ 'ਚ ਚੜਾਏ ਸੀ ਮੁੰਡੇ, ਤੁਸੀਂ ਕੀ ਕਰ ਲਿਆ? ਤੇ ਇਸ ਲਈ ਸਿਰਫ ਤੇ ਦੂਜੇ ਪਾਸੇ ਆਪਣੇ ਜਿਹੜੇ ਗੁਆਂਢੀ ਮੁਲਕ ਨਾਲ ਰਿਸ਼ਤੇ ਤੁਹਾਡੇ ਸੁਖਾਵੇਂ ਨਹੀਂ ਹੁਣ, ਤੇ ਫਿਰ ਇਹਨਾਂ ਵਿਦੇਸ਼ ਦੌਰਿਆਂ ਚੋਂ ਕੱਢਣਾ ਕੀ ਹੈ? 2500 ਕਰੋੜ ਚ ਪਏ ਨੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੁਣ ਤੱਕ ਦੇ ਦੌਰੇ। ਨਰਿੰਦਰ ਮੋਦੀ ਨੇ ਵਿਦੇਸ਼ੀ ਧਰਤੀ ਤੇ ਕਰੀਬ 300 ਦਿਨ ਗੁਜ਼ਾਰੇ ਨੇ। ਅਟਲ ਬਿਹਾਰੀ ਵਾਜਪਾਈ ਨੇ 31 ਤੇ ਡਾਕਟਰ ਮਨਮੋਹਨ ਸਿੰਘ ਨੇ 73 ਮੁਲਕਾਂ ਦਾ ਦੌਰਾ ਕੀਤਾ ਤੇ ਜਨਾਬ ਦੇ 91 ਤੋਂ ਉੱਪਰ ਨੇ। ਅਟਲ ਬਿਹਾਰੀ ਵਾਜਪਾਈ 131 ਦਿਨ ਵਿਦੇਸ਼ 'ਚ ਰਹੇ ਤੇ ਉਹਨਾਂ ਨੇ 31 ਮੁਲਕਾਂ ਦਾ ਦੌਰਾ ਕੀਤਾ ਤੇ ਖਰਚਾ ਆਇਆ ਸੀ 145 ਕਰੋੜ ਰੁਪਏ। ਤੇ ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਪਹਿਲੀ ਪਾਰੀ ਸੀ, ਉਹਦੇ ਵਿੱਚ ਉਹਨਾਂ ਨੇ 35 ਮੁਲਕਾਂ ਦਾ ਦੌਰਾ ਕੀਤਾ ਸੀ, ਖਰਚਾ ਆਇਆ ਸੀ 301 ਕਰੋੜ ਦੇ ਕਰੀਬ। ਤੇ ਡਾਕਟਰ ਮਨਮੋਹਨ ਸਿੰਘ ਦੀ ਦੂਜੀ ਪਾਰੀ 'ਚ ਉਹਨਾਂ ਨੇ 38 ਮੁਲਕਾਂ ਦਾ ਦੌਰਾ ਕੀਤਾ ਤੇ ਖਰਚਾ ਆਇਆ ਸੀ 397 ਕਰੋੜ। ਮਤਲਬ ਡਾਕਟਰ ਮਨਮੋਹਨ ਸਿੰਘ ਦੀਆਂ ਦੋਵੇਂ ਪਾਰੀਆਂ ਮਿਲਾ ਕੇ ਜੇ ਮੈਂ ਦੇਖਾਂ ਤਾਂ 73 ਕੁ ਮੁਲਕਾਂ ਦਾ ਦੌਰਾ ਉਹਨਾਂ ਦਾ ਤੇ ਖਰਚਾ 699 ਕਰੋੜ ਹੈ, ਮਤਲਬ 700 ਕਰੋੜ ਦੇ ਗੇੜ 'ਚ ਹੈ।
ਜੀ।
ਕਿਤੇ 700 ਕਰੋੜ 10 ਸਾਲਾਂ 'ਚ, ਕਿਤੇ 11 ਸਾਲਾਂ 'ਚ 2500 ਕਰੋੜ।
ਬੱਲੇ।
ਇੱਥੋਂ ਹਿਸਾਬ ਲਾ ਲਓ।
ਤੇ ਫਿਰ ਤੁਸੀਂ ਸਾਰਾ ਕੁਝ ਜੇ ਵਿਦੇਸ਼ ਨੂੰ ਤੁਰੇ ਰਹਿਣਾ ਤੇ ਫਿਰ ਦੇਸ਼ ਦਾ ਕੀ ਸਵਰੂਗਾ? ਇਹ ਵੱਡਾ ਸਵਾਲ ਖੜਾ ਨਰਿੰਦਰ ਮੋਦੀ ਜੀ ਨੂੰ। ਬਿਲਕੁਲ ਤੁਹਾਡਾ ਵਾਜਬ ਸੀ ਗੱਲ ਕਿ ਮਿੱਤਰਾਂ ਨੂੰ ਸ਼ੌਂਕ ਸੈਰਾਂ ਦਾ।
ਇਹ ਡੀਲਾਂ ਤਾਂ ਕਹਿੰਦੇ ਕਰਦੇ ਆ, ਪਰ ਬਰੀਫ ਕੇਸ ਕਿਸੇ ਹੋਰ ਦਾ ਹੀ ਲੈ ਜਾਂਦੇ ਆ।
ਨਹੀਂ, ਜੇ ਡੀਲਾਂ ਦਰੁਸਤ ਹੁੰਦੀਆਂ ਤਾਂ ਭਾਰਤੀ ਫੌਜ ਦੇ ਅਧਿਕਾਰੀ ਆ ਪਹਿਲਗਾਮ ਹਮਲੇ ਤੋਂ ਬਾਅਦ 4 ਦਿਨ ਦੀ ਜੰਗ ਤੋਂ ਬਾਅਦ ਇਹ ਬੈਠ ਕੇ ਨਾ ਕਹਿੰਦੇ ਕਿ ਇਹ ਡੀਲਾਂ ਦਰੁਸਤ ਨਹੀਂ ਹੁੰਦੀਆਂ ਜੀ, ਕਿ ਡੀਲ ਕੁਛ ਹੁੰਦੀ ਹੈ ਤੇ ਹਥਿਆਰ ਕੁਛ ਮਿਲਦੇ ਆ। ਇਹ ਭਾਰਤੀ ਫੌਜ ਦੇ ਅਧਿਕਾਰੀਆਂ ਨੇ ਸਾਹਮਣੇ ਲਿਆਂਦੀ ਸੀ ਗੱਲ। ਉਹ ਸਵਾਲ ਕਿਹਦੇ ਤੇ ਖੜਾ ਸੀ, ਡੀਲਾਂ ਕੌਣ ਕਰਦਾ, ਫਾਈਨਲ ਕਿਹਦੇ ਕਹੇ ਤੇ ਹੁੰਦੀਆਂ, ਇਹ ਵੱਡਾ ਸਵਾਲ ਸੀ।
ਦੇਖ ਲਓ, ਉਹੀ ਰਫਾਇਲ ਸੀ ਜਿਹਦਾ ਸਭ ਤੋਂ ਜ਼ਿਆਦਾ ਰੌਲਾ ਪਿਆ ਸੀ। ਜੀ, ਬਹੁਤ ਧੰਨਵਾਦ ਦੀਪਕ ਜੀ, ਇਹਨਾਂ ਖਬਰਾਂ ਦੇ ਬਾਰੇ ਅਹਿਮ ਜਾਣਕਾਰੀਆਂ ਦੇਣ ਦੇ ਲਈ ਬਹੁਤ ਸ਼ੁਕਰੀਆ। ਮਿਲਦੇ ਹਾਂ ਅਗਲੀ ਵਾਰੀ, ਸਤਿ ਸ਼੍ਰੀ ਅਕਾਲ।